ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਕਲਾਸ। ਪੰਜਾਬੀ ਵਿਆਕਰਨ ਦੀ ਕਲਾਸ 'ਚ ਅਸੀਂ ਕਰ ਰਹੇ ਹਾਂ ਵਿਸ਼ਰਾਮ ਚਿੰਨ੍ਹ। ਤਾਂ ਇਹ ਤੋਂ ਪਹਿਲਾਂ ਅਸੀਂ ਕਰੀਆਂ ਸਾਡੀਆਂ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਦੇ ਦੋ ਟੈਸਟ ਤੁਹਾਨੂੰ ਮਿਲ ਗਏ ਹੋਣਗੇ। ਜਿਹੜੇ ਬੱਚੇ Pratap Academy ਤੇ Pratap Academy ਐਪ ਡਾਊਨਲੋਡ ਕਰਕੇ ਵੀ ਮੌਕ ਦੇ ਸਕਦੇ ਨੇ ਪੰਜਾਬੀ ਦੇ ਬਿਲਕੁਲ ਫ੍ਰੀ ਦੇ ਵਿੱਚ। ਜਿਹੜੇ ਬੱਚੇ ਨਹੀਂ ਕੋਰਸ ਦੇ ਵਿੱਚ, ਉਹ ਫ੍ਰੀ 'ਚ ਜਾ ਕੇ ਮੌਕ ਆਪਣੇ ਦੇ ਸਕਦੇ ਨੇ ਪੰਜਾਬੀ ਲੈਂਗੁਏਜ ਤੇ ਪੰਜਾਬੀ ਸਾਹਿਤ, ਉਹਦੇ ਵਿੱਚ ਅਸੀਂ ਮੌਕ ਪਾਉਣੇ ਆ। ਤਾਂ ਵਿਸ਼ਰਾਮ ਚਿੰਨ੍ਹ, ਵਿਸ਼ਰਾਮ ਚਿੰਨ੍ਹ ਤੋਂ ਭਾਵ ਵਿਸ਼ਰਾਮ ਜਾਂ ਠਹਿਰਾਓ ਨੂੰ ਪ੍ਰਗਟ ਕਰਨ ਵਾਲੇ ਉਹ ਚਿੰਨ੍ਹ ਨੇ। ਤਾਂ ਇਹ ਤੋਂ ਪਹਿਲਾਂ ਆਪਾਂ ਕਰਿਆ ਸੀ ਬਿਸਮਿਕ। ਬਿਸਮਿਕ ਅਲੱਗ ਨੇ ਪੁੱਤ ਤੇ ਵਿਸ਼ਰਾਮ ਚਿੰਨ੍ਹ ਅਲੱਗ ਨੇ। ਜਦੋਂ ਆਪਾਂ ਵਿਸ਼ਰਾਮ ਥੋੜਾ ਜਿਹਾ ਕੋਈ ਠਹਿਰਾਓ ਪਾਉਣਾ ਹੋਵੇ ਤਾਂ ਲਿਖਣ ਵੇਲੇ, ਜਦੋਂ ਆਪਾਂ ਕਿਤੇ ਵੀ ਕਿਸੇ ਵੀ ਵਾਕ ਦੇ ਵਿੱਚ ਇਹ ਦੱਸਣਾ ਹੋਵੇ ਤਾਂ ਕਿ ਇੱਥੇ ਵਾਕ ਕੰਪਲੀਟ ਹੋ ਗਿਆ ਜਾਂ ਇੱਥੇ ਥੋੜ੍ਹੇ ਜਿਹੇ ਠਹਿਰਾਓ ਦੀ ਲੋੜ ਆ ਜਾਂ ਥੋੜ੍ਹੇ ਤੋਂ ਵੱਧ ਤੇ ਪੂਰਨ ਤੋਂ ਘੱਟ ਠਹਿਰਾਓ ਦੀ ਲੋੜ ਆ ਜਾਂ ਇੱਥੇ ਕੋਈ ਸਵਾਲ ਪੁੱਟ ਕਰਿਆ ਹੋਇਆ, ਤਾਂ ਉੱਥੇ ਅਸੀਂ ਵੱਖਰੇ ਵੱਖਰੇ ਚਿੰਨ੍ਹ ਵਰਤਦੇ ਹਾਂ। ਤਾਂ ਇਹ ਟੋਟਲ ਸਾਡੇ ਕੋਲੇ ਕਿੰਨੇ ਨੇ? ਟੋਟਲ ਸਾਡੇ ਕੋਲੇ ਤੇਰਾਂ ਨੇ। ਤਾਂ ਜਿੱਥੇ ਜਿੰਨੇ ਵੀ ਠਹਿਰਾਓ ਦੀ ਲੋੜ ਹੁੰਦੀ ਆ, ਉੱਥੇ ਅਸੀਂ ਵੱਖਰੇ ਵੱਖਰੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਤਾਂ ਉਹ ਚਿੰਨ੍ਹ ਸਾਨੂੰ ਦੱਸਦੇ ਨੇ ਕਿ ਗੱਲ ਕਰਨ ਵੇਲੇ ਜਾਂ ਕਿਸੇ ਲਿਖਤ ਪੜ੍ਹਨ ਵੇਲੇ ਕਿੱਥੇ ਰੁਕਣਾ ਹੈ। ਤਾਂ ਇਹ ਆਪਣੇ ਆਪ 'ਚ ਵਾਕ ਪੂਰਾ ਹੋ ਗਿਆ, ਡੰਡੀ ਆ ਗਈ ਆਪਣੀ। ਕਿਤੇ ਬਹੁਤੀ ਦੇਰ ਲਈ ਠਹਿਰਨਾ ਪੈਂਦਾ ਹੈ ਅਤੇ ਕਿਤੇ ਥੋੜ੍ਹੀ ਦੇਰ ਲਈ। ਇਹ ਠਹਿਰਾਓ ਬੋਲਣ ਲੱਗੇ ਤਾਂ ਸਹਿਜ ਸੁਭਾਅ ਹੀ ਆ ਜਾਂਦਾ ਹੈ। ਇੱਥੇ ਥੋੜ੍ਹੇ ਠਹਿਰਾਓ ਦੀ ਲੋੜ ਸੀ, ਪਰ ਲਿਖਤ ਵਿੱਚ ਇਹਨਾਂ ਦੀ ਖਾਸ ਚਿੰਨ੍ਹਾਂ ਦੀ ਲੋੜ ਹੁੰਦੀ ਹੈ। ਹਰ ਭਾਸ਼ਾ ਵਿੱਚ ਪੜ੍ਹਨ ਵੇਲੇ ਜਾਂ ਲਿਖਣ ਵੇਲੇ ਕੁਝ ਠਹਿਰਾਓ ਦੀ ਜ਼ਰੂਰਤ ਪੈਂਦੀ ਆ। ਤਾਂ ਇਸ ਠਹਿਰਾਓ ਨੂੰ ਲਿਖਣ ਵੇਲੇ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਆ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਆ ਵਿਸ਼ਰਾਮ ਚਿੰਨ੍ਹ। ਓਕੇ ਪੁੱਤ, ਤਾਂ ਇਹ ਟੋਟਲ ਸਾਡੇ ਕੋਲੇ ਕਿੰਨੇ ਨੇ? ਟੋਟਲ ਹੈਗੇ ਨੇ ਤੇਰਾਂ। ਤੇ ਇਹ ਤੁਹਾਡੀ ਸਟਾਰਟਿੰਗ ਦੇ ਵਿੱਚ ਹੈਗੇ ਨੇ ਸਾਰੇ P Y Q P T plus B ਦੇ, ਤੇ ਬਾਅਦ ਦੇ ਵਿੱਚ ਆਪਾਂ ਕਰਾਂਗੇ ਥਿਊਰੀ। ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ। ਕਿਹੜੇ ਵਾਕਾਂ ਵਿੱਚ ਵਿਸ਼ਰਾਮ ਚਿੰਨ੍ਹ ਦੀ ਸਹੀ ਵਰਤੋਂ ਹੋਈ ਆ? ਆ ਤੁਹਾਡੇ ਕੋਲ ਚਾਰ ਵਾਕ ਨੇ, ਇਹਨਾਂ ਵਿੱਚ ਕਿਹਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਕੀਤੀ ਹੋਈ ਆ? ਤਾਂ ਵੀਡੀਓ ਰੋਕੋ, ਆਨਸਰ ਕਰੋ। ਤਾਂ ਇਹਦੇ ਵਿੱਚ ਆਉਣਾ ਸੀ ਪੁੱਤ ਆਨਸਰ ਇਹਦਾ ਸੱਸਾ। ਤਾਂ ਇਹਦੇ ਵਿੱਚ ਇਹ ਜਿਹੜਾ ਚਿੰਨ੍ਹ ਵਰਤਿਆ, ਇਹਨੂੰ ਆਪਾਂ ਕਵਾਂਗੇ ਬਿਸਮਿਕ, ਬਿਸਮਿਕ ਚਿੰਨ੍ਹ। ਇਹ ਆਪਾਂ ਦੇਖਿਆ, ਇਹ ਹਮੇਸ਼ਾ ਹੀ ਵਾਕ ਦੀ ਸਟਾਰਟਿੰਗ ਦੇ ਵਿੱਚ ਆਉਂਦਾ। ਜਦੋਂ ਆਪਾਂ ਕੋਈ ਵੀ ਸਾਡੇ ਮੂੰਹ ਚੋਂ ਕੋਈ ਸ਼ਬਦ ਨਿਕਲਦਾ, ਆਪਾਂ ਕਹਿੰਦੇ ਹਾਂ ਹੇ ਰਾਮ ਰਾਮ ਰਾਮ, ਜਾਂ ਜਿੰਨੇ ਵਾਰੀ ਆਪਾਂ ਕਿਸੇ ਵੀ ਵਾਕ ਨੂੰ ਰਿਪੀਟ ਕਰਾਂਗੇ, ਜਿਵੇਂ ਮੈਂ ਇੱਕ ਵਾਰੀ ਕਹਿ ਤਾ ਤਾਂ ਆਪਾਂ ਇੱਕ ਵਾਰੀ ਲਾਉਣਾ। ਜਿਵੇਂ ਰਾਮ ਰਾਮ ਦੋ ਵਾਰੀ ਕਿਹਾ ਤਾਂ ਇਹਨੂੰ ਆਪਾਂ ਦੋ ਵਾਰੀ ਲਾਵਾਂਗੇ। ਜੇ ਮੈਂ ਤਿੰਨ ਵਾਰੀ ਕਿਹਾ ਤਾਂ ਲਾਸਟ ਦੇ ਵਿੱਚ ਇਹ ਆਪਾਂ ਨੂੰ ਚਿੰਨ੍ਹ ਤਿੰਨ ਵਾਰ ਦੇਣਾ ਪਊਗਾ। ਤੇ ਇਹ ਤੁਹਾਡਾ ਐਕਸਾਈਜ਼ ਦਾ ਪੁਰਾਣਾ, ਐਕਸਾਈਜ਼ ਦੇ ਪੇਪਰ ਦੇ ਵਿੱਚ ਜਿਹੜੇ ਤੋਂ ਪਹਿਲਾਂ ਹੋਇਆ ਸੀ, ਉਹਦੇ ਵਿੱਚ ਵੀ ਆਇਆ ਹੋਇਆ ਸੀ ਸਵਾਲ ਇਹ, ਬਟ ਕਿਸੇ ਹੋਰ ਪੀਟੀ ਪਲੱਸ ਦੇ ਪੇਪਰ 'ਚ ਆਇਆ ਹੋਇਆ।
ਹੇਠ ਦਿੱਤਿਆਂ ਵਿੱਚੋਂ ਸਹੀ ਵਿਸ਼ਰਾਮ ਚਿੰਨ੍ਹ ਵਾਲਾ ਵਾਕ ਕਿਹੜਾ ਹੈ? ਤਾਂ ਇਹ ਚਾਰਾਂ ਦੇ ਵਿੱਚੋਂ ਕਿੱਥੇ ਸਹੀ ਤਰੀਕੇ ਨਾਲ ਵਰਤੋਂ ਕੀਤੀ ਹੋਈ ਆ ਵਿਸ਼ਰਾਮ ਚਿੰਨ੍ਹ ਦੀ? ਵਾਹ, ਤੁਸੀਂ ਤਾਂ ਕਮਾਲ ਹੀ ਕਰ ਦਿੱਤੀ। ਤਾਂ ਪੁੱਤ ਹੁਣ ਵੇਖੋ, ਜਿਹੜੇ ਆਪ ਡੱਕੇ ਸਾਡੇ ਮੂੰਹ ਦੇ ਵਿੱਚੋਂ ਕੋਈ ਵੀ ਸ਼ਬਦ ਨਿਕਲਦੇ ਨੇ ਤਾਂ ਉਹਦੇ ਲਈ ਚਿੰਨ੍ਹ ਕਿਹੜਾ ਹੁੰਦਾ ਸਾਡਾ? ਇਹੀ ਹੁੰਦਾ ਨਾ, ਜਿਵੇਂ ਆਪਾਂ ਕਹਿੰਦੇ ਸ਼ਾਬਾਸ਼ ਏ, ਜਵਾਨੀਆਂ ਮਾਰਨੋਂ, ਲਾਈਕ ਇਹ ਵਾਲੇ ਜਿੰਨੇ ਵੀ ਸ਼ਬਦ ਹੁੰਦੇ ਤਾਂ ਇਹ ਹਮੇਸ਼ਾ ਵਾਕ ਦੀ ਸਟਾਰਟਿੰਗ 'ਚ ਆਉਂਦੇ ਨੇ ਤੇ ਉਹ ਤੋਂ ਬਾਅਦ ਆਪਾਂ ਇਹੀ ਚਿੰਨ੍ਹ ਵਰਤਦੇ ਹਾਂ। ਇਹਦਾ ਗਲਤ ਹੋ ਗਿਆ। ਤਾਂ ਇਹ ਜਿਹੜਾ ਬਿਸਮਿਕ ਕਈ ਕਦੇ ਵੀ ਲਾਸਟ ਤੇ ਨਹੀਂ ਆਉਂਦਾ, ਵਾਕ ਦੀ ਸਟਾਰਟਿੰਗ ਦੇ ਵਿੱਚ ਆਉਂਦਾ, ਇਹ ਵੀ ਗਲਤ ਹੋ ਗਿਆ। ਤੇ ਆਨਸਰ ਆਉਣਾ ਸੀ ਤੁਹਾਡਾ ਸੱਸਾ, ਵਾਹ ਤੁਸੀਂ ਤਾਂ ਕਮਾਲ ਹੀ ਕਰ ਦਿੱਤੀ, ਤੇ ਇਹਦਾ ਆਨਸਰ ਆਉਣਾ ਸੀ ਸੱਸਾ। ਜੇਕਰ ਵਾਕ ਵਿੱਚ ਸਹੀ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਵਾਕ ਦਾ ਕਿਹੜਾ ਪੱਖ ਸਪਸ਼ਟ ਨਹੀਂ ਹੁੰਦਾ? ਤਾਂ ਕਿਹੜਾ ਪੱਖ ਸਪਸ਼ਟ ਨਹੀਂ ਹੁੰਦਾ? ਸ਼ਬਦ ਅਤੇ ਲਗਾ, ਵਾਕ ਬਣਤਰ ਤੇ ਕੋਈ ਅਸਰ ਪੈਂਦਾ, ਜਾਂ ਉਹਦੇ ਅਰਥ ਮੀਨਿੰਗ ਤੇ ਕੋਈ ਅਸਰ ਪੈਂਦਾ, ਜਾਂ ਕੋਈ ਵੀ ਅਸਰ ਨਹੀਂ ਪੈਂਦਾ? ਤਾਂ ਇਹਦਾ ਆਨਸਰ ਆਉਣਾ ਸੀ ਈੜੀ, ਉਹਨਾਂ ਦਾ ਮੀਨਿੰਗ ਹੀ ਚੇਂਜ ਹੋ ਜਾਂਦਾ। ਜਿਵੇਂ ਆਪਾਂ ਕਹੀਏ ਕਿ ਤੂੰ ਬਿਮਾਰ ਆ, ਤੂੰ ਬਿਮਾਰ ਆ, ਬਿਮਾਰ ਹੈ, ਡੰਡੀ ਲਾਤੀ, ਤਾਂ ਆਪਾਂ ਉਹਨੂੰ ਦੱਸਤਾ ਕਿ ਤੂੰ ਬਿਮਾਰ ਆ। ਜੇ ਕਹਤਾ ਤੂੰ ਬਿਮਾਰ ਹੈ, ਆਪਾਂ ਉਹਨੂੰ ਪੁੱਛ ਰਹੇ ਹਾਂ ਤੂੰ ਬਿਮਾਰ ਹੈ, ਇੱਥੇ ਆਪਾਂ ਉਹਨੂੰ ਪੁੱਛ ਰਹੇ ਹਾਂ, ਸਵਾਲ ਪੁੱਟ ਕਰ ਰਹੇ ਹਾਂ। ਇੱਥੇ ਜਦੋਂ ਆਪਾਂ ਕਹਿਤਾ ਕਿ ਤੂੰ ਬਿਮਾਰ ਹੈ, ਉਹਨੂੰ ਦੱਸ ਰਹੇ ਹਾਂ, ਠੀਕ ਹੈ, ਕਿ ਤੂੰ ਬਿਮਾਰ ਆ। ਵਿਸ਼ਰਾਮ ਚਿੰਨ੍ਹਾਂ ਦੇ ਪੱਖ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਬਿਲਕੁਲ ਸਹੀ ਆ? ਇਹ ਤੁਹਾਡੇ ਕੋਲ ਤਿੰਨ ਵਾਕ ਨੇ, ਇਹਨਾਂ ਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੇ ਪੱਖ ਤੋਂ ਕਿੱਥੇ ਸਹੀ ਤਰੀਕੇ ਨਾਲ ਵਰਤੋਂ ਕੀਤੀ ਆ? ਇਹਦਾ ਆਨਸਰ ਆਉਣਾ ਸੀ ਈੜੀ, ਰਾਮ ਦੇਵੀ ਨੇ ਹੱਥ ਨਾਲ ਇਸ਼ਾਰਾ ਕਰਦੇ ਕਿਹਾ, ਥੋੜਾ ਜਿਹਾ ਠਹਿਰਾਓ। ਮਤਲਬ ਜਦੋਂ ਕਿਸੇ ਦੀ ਕਹੀ ਹੋਈ ਗੱਲ ਨੂੰ ਆਪਾਂ ਸੇਮ ਟੂ ਸੇਮ ਲਿਖਣਾ ਤਾਂ ਆਪਾਂ ਡਬਲ ਪੁੱਠੇ ਕੋਮੇ ਲੈਣੇ ਆ। ਕੋਮੇ ਦੋ ਤਰ੍ਹਾਂ ਦੇ ਹੁੰਦੇ, ਇੱਕ ਤਾਂ ਹੁੰਦੇ ਸਿੰਗਲ, ਇੱਕ ਹੁੰਦੇ ਨੇ ਡਬਲ ਪੁੱਠੇ ਕੋਮੇ। ਵੀਰ, ਫਿਰ ਥੋੜੇ ਠਹਿਰਾਓ ਦੀ ਲੋੜ ਆ। ਵੀਰ ਰੋਟੀ ਪਾਣੀ ਛਕ ਕੇ ਜਾਣਾ, ਤੇ ਪਹਿਲਾਂ ਹੀ ਡੰਡੀ ਆਉਂਦੀ ਆ, ਫਿਰ ਬਾਅਦ ਦੇ ਵਿੱਚ ਇਹ ਕੋਮੇ ਬੰਦ ਹੁੰਦੇ ਨੇ। ਬਹੁਤ ਵਾਰ ਤਾਂ ਪੀਟੀ ਪਲੱਸ ਵਾਲੇ ਇਸ ਤਰੀਕੇ ਨਾਲ ਲਾ ਦਿੰਦੇ ਨੇ, ਪਹਿਲਾਂ ਕੋਮੇ ਬੰਦ ਕਰਨਗੇ ਫਿਰ ਬਾਅਦ ਚ ਡੰਡੀ ਲਾਉਣਗੇ। ਨਹੀਂ, ਗਲਤ ਆ, ਪਹਿਲਾਂ ਹਮੇਸ਼ਾ ਹੀ ਡੰਡੀ ਆਊਗੀ, ਬਾਅਦ ਦੇ ਵਿੱਚ ਕੋਮੇ ਆਉਣਗੇ। ਓਕੇ, ਇਹਦਾ ਆਨਸਰ ਆਉਣਾ ਸੀ ਈੜੀ। ਕਿਹੜੇ ਵਾਕ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਈ ਹੈ? ਤਾਂ ਇਹਨਾਂ ਚਾਰਾਂ ਦੇ ਵਿੱਚ ਕਿੱਥੇ ਸਹੀ ਵਰਤੋਂ ਕੀਤੀ ਹੋਈ ਆ? ਰੱਬ ਦਿਆ ਬੰਦਿਆ ਜੋ ਹੋਣਾ ਸੀ ਸੋ ਹੋ ਗਿਆ। ਓਕੇ, ਜਿਵੇਂ ਆਪਾਂ ਪੜ੍ਹੀਏ ਰੱਬ ਦਿਆ ਬੰਦਿਆ ਜੋ ਹੋਣਾ ਸੀ ਹੋ ਗਿਆ, ਆਪਾਂ ਇੱਥੇ ਕੋਈ ਵੀ ਠਹਿਰਾਓ ਨਹੀਂ ਲੈ ਕੇ ਆਂਦਾ, ਆਪਾਂ ਲਗਾਤਾਰ ਇਹਨੂੰ ਨਹੀਂ ਬੋਲ ਸਕਦੇ ਨਾ, ਥੋੜਾ ਜਿਹਾ ਵਿੱਚ ਗੈਪ ਚਾਹੀਦਾ ਦਾ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ, ਰੱਬ ਦਿਆ ਬੰਦਿਆ ਆਪਣੇ ਆਪ ਦੇ ਵਿੱਚ ਇੱਕ ਵਾਕ ਹੋ ਗਿਆ, ਜੋ ਹੋਣਾ ਸੀ ਕੌਮਾ ਥੋੜਾ ਜਿਹਾ ਠਹਿਰਾਓ ਸੋ ਹੋ ਗਿਆ, ਤੇ ਇਹਦਾ ਆਨਸਰ ਸੱਸਾ ਪੁੱਤ।
ਕਿਹੜੇ ਚਿੰਨ੍ਹ ਠਹਿਰਾਓ ਜਾਂ ਅਟਕ ਨੂੰ ਦਰਸਾਉਂਦੇ ਹਨ, ਉਹਨਾਂ ਨੂੰ ਕੀ ਕਹਿੰਦੇ ਹਨ? ਜਿੱਥੇ ਵੀ ਆਪਾਂ ਥੋੜ੍ਹੇ ਜਿਹਾ ਅਟਕਦੇ ਹਾਂ ਜਾਂ ਥੋੜ੍ਹਾ ਜਿਹਾ ਠਹਿਰਾਓ ਆਉਂਦਾ, ਉਹਨਾਂ ਨੂੰ ਆਪਾਂ ਕੀ ਕਵਾਂਗੇ? ਉਹਨੂੰ ਜਦੋਂ ਆਪਾਂ ਲਿਖਤੀ ਰੂਪ ਦੇ ਵਿੱਚ ਪੇਸ਼ ਕਰਨਾ ਤਾਂ ਕਿਹੜੇ ਰੂਪ ਦੇ ਵਿੱਚ ਪੇਸ਼ ਕਰਾਂਗੇ? ਲਗਾ ਮਾਤਰਾ ਲਾ ਕੇ, ਲਗਾ ਅੱਖਰ ਲਾ ਕੇ, ਦੁੱਤ ਅੱਖਰ ਲਾ ਕੇ ਜਾਂ ਵਿਸ਼ਰਾਮ ਚਿੰਨ੍ਹ ਲਾ ਕੇ? ਤਾਂ ਉਹਨੂੰ ਅਸੀਂ ਕਰਾਂਗੇ ਵਿਸ਼ਰਾਮ ਚਿੰਨ੍ਹ ਰਾਹੀਂ ਪੇਸ਼। ਵਿਸ਼ਰਾਮ ਚਿੰਨ੍ਹ ਦੋ ਬਿੰਦੀ, ਇਹ ਆਪਣੇ ਆਪ ਦੇ ਵਿੱਚ ਇੱਕ ਚਿੰਨ੍ਹ ਦੀ ਵਰਤੋਂ ਕਿਸ ਨਿਯਮ ਅਨੁਸਾਰ ਹੁੰਦੀ ਹੈ? ਤਾਂ ਇਹ ਤੁਹਾਡੇ ਚਾਰੇ ਨੇ, ਦੱਸੋ ਕਿਹਦੇ ਕਿੱਥੇ ਆਪਾਂ ਵਰਤੋਂ ਕਰਦੇ ਹਾਂ ਦੋ ਬਿੰਦੀ ਦੀ? ਵਾਕ ਵਿੱਚ ਅੱਧ ਵਿਸ਼ਰਾਮ ਦੇਣ ਲਈ, ਵਾਕ ਵਿੱਚ ਪੂਰਨ ਵਿਸ਼ਰਾਮ ਦੇਣ ਲਈ ਜਾਂ ਕਿਸੇ ਸ਼ਬਦ, ਵਾਕਾਂਸ਼ ਜਾਂ ਉਪਵਾਕ ਦੀ ਵਿਆਖਿਆ ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ, ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ, ਜਾਂ ਕਿਸੇ ਸ਼ਬਦ, ਵਾਕਾਂਸ਼ ਜਾਂ ਉਪਵਾਕ ਦੀ ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ, ਸੌਰੀ ਇਹ ਬਾਅਦ ਸੀਗਾ, ਤੋਂ ਬਾਅਦ ਜਾਂ ਤੋਂ ਪਹਿਲਾਂ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ, ਤੋਂ ਪਹਿਲਾਂ ਕਰਦੇ ਹਾਂ ਆਪਾਂ ਕੋਈ ਵੀ ਵੇਰਵਾ ਦੇਣਾ ਜਾਂ ਵਿਆਖਿਆ ਕਰਨੀ ਆ, ਤੇ ਜਿੱਥੇ ਆਪਾਂ ਵਿਆਖਿਆ ਸਟਾਰਟ ਕਰਨੀ ਆ ਉਹ ਤੋਂ ਪਹਿਲਾਂ ਅਸੀਂ ਕੀ ਲਾ ਦਿੰਦੇ ਆ? ਦੋ ਬਿੰਦੀ ਲਾ ਦਿੰਦੇ ਆ। ਤੇ ਇਹਦਾ ਆਨਸਰ ਆਉਣਾ ਸੀ ਸੱਸਾ। ਵਿਸ਼ਰਾਮ ਚਿੰਨ੍ਹ ਬਿੰਦੀ ਕੌਮਾ, ਇਹ ਜਦੋਂ ਆਪਾਂ ਬਿੰਦੀ ਪਾ ਕੇ ਨੀਚੇ ਕੌਮਾ ਪਾਉਣੇ ਆ, ਦੀ ਵਰਤੋਂ ਕਿਸ ਨਿਯਮ ਕਿਸ ਅਨੁਸਾਰ ਕਿਸ ਨਿਯਮ ਅਨੁਸਾਰ ਹੁੰਦੀ ਹੈ? ਵਾਕ ਵਿੱਚ ਕੋਈ ਵਿਸ਼ੇਸ਼ ਨਾਮ ਲਿਖਣ ਲਈ, ਵਾਕ ਵਿੱਚ ਅਲਪ ਵਿਸ਼ਰਾਮ ਦੇਣ ਲਈ, ਵਾਕ ਵਿੱਚ ਪੂਰਨ ਵਿਸ਼ਰਾਮ ਦੇਣ ਲਈ ਜਾਂ ਵਾਕ ਵਿੱਚ ਅੱਧ ਵਿਸ਼ਰਾਮ ਦੇਣ ਲਈ। ਕਿੱਥੇ ਵਰਤੋਂ ਕਰਦੇ ਆ? ਅਲਪ ਲਈ ਤਾਂ ਆਪਾਂ ਕਰਦੇ ਹਾਂ ਕੌਮੇ ਦੀ, ਪੂਰਨ ਲਈ ਕਰਦੇ ਹਾਂ ਅਸੀਂ ਡੰਡੀ ਦੀ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ, ਵਾਕ ਵਿੱਚ ਅੱਧ ਵਿਸ਼ਰਾਮ, ਇਹ ਤੋਂ ਵੱਧ ਤੇ ਇਹ ਤੋਂ ਘੱਟ, ਉੱਥੇ ਅਸੀਂ ਬੰਦ ਕਰ ਉੱਥੇ ਅਸੀਂ ਵਰਤੋਂ ਕਰਦੇ ਹਾਂ ਬਿੰਦੀ ਤੇ ਕੌਮੇ ਦੀ। ਤਾਂ ਇਹ ਤੁਹਾਡੇ ਟੋਟਲ ਹੈਗੇ ਨੇ ਤੇਰਾਂ, ਇਹਨੂੰ ਟੋਟਲ ਤੇਰਾਂ ਸਾਡੇ ਕੋਲ ਹੈਗੇ ਨੇ ਵਿਸ਼ਰਾਮ ਚਿੰਨ੍ਹ। ਡੰਡੀ, ਜਦੋਂ ਕੋਈ ਵਾਕ ਪੂਰਾ ਖਤਮ ਹੋ ਜਾਂਦਾ, ਲਾਸਟ ਦੇ ਵਿੱਚ ਅਸੀਂ ਡੰਡੀ ਲਾ ਦਿੰਦੇ ਹਾਂ। ਇਹੀ ਕੰਮ ਇੰਗਲਿਸ਼ ਦੇ ਵਿੱਚ ਬਿੰਦੀ ਕਰਦੀ ਆ। ਇੰਗਲਿਸ਼ ਦੇ ਵਿੱਚ ਜਦੋਂ ਕੋਈ ਵੀ ਵਾਕ ਆਪਾਂ ਵੇਖਦੇ ਹਾਂ ਖਤਮ ਹੁੰਦਾ ਤਾਂ ਉੱਥੇ ਉਹ ਬਿੰਦੀ ਲਾਉਂਦੇ ਨੇ, ਤੇ ਪੰਜਾਬੀ ਦੇ ਵਿੱਚ ਡੰਡੀ ਆ। ਕੋਈ ਵੀ ਜਦੋਂ ਆਪਾਂ ਸਵਾਲ ਪੁੱਟ ਹੁੰਦਾ, ਜਦੋਂ ਇਹ ਵਿਸਮਿਕ, ਜਦੋਂ ਕੋਈ ਹੈਰਾਨੀ, ਕਿਸੇ ਨੂੰ ਬੁਲਾਉਣਾ, ਕਿਸੇ ਨੂੰ ਸੂਚਕ ਦੇਣਾ, ਕਿਸੇ ਨੂੰ ਉੱਥੇ ਆਪਾਂ ਕਰਦੇ ਹਾਂ ਵਿਸਮਿਕ ਚਿੰਨ੍ਹਾਂ ਦੀ। ਕੌਮਾ, ਜਦੋਂ ਆਪਾਂ ਕਿਸੇ ਵੀ ਇੱਕੋ ਜਿਹੀਆਂ ਚੀਜ਼ਾਂ ਨੂੰ ਨਿਖੇੜਦੇ ਹਾਂ। ਅੱਧ ਵਿਸ਼ਰਾਮ, ਦੋ ਬਿੰਦੀ, ਡੈਸ਼, ਦੋ ਬਿੰਦੀ ਤੇ ਡੈਸ਼, ਜੋ ਦੋ ਬਿੰਦੀ ਦੇ ਨਾਲ ਇਹ ਆ ਜੇ। ਪੁੱਠੇ ਕੌਮੇ, ਇਹ ਦੋ ਤਰ੍ਹਾਂ ਦੇ ਹੁੰਦੇ ਨੇ ਪੁੱਤ, ਇੱਕ ਤਾਂ ਸਿੰਗਲ ਪੁੱਠੇ ਕੌਮੇ, ਇੱਕ ਇੱਥੇ ਆ ਜਾਂਦੇ ਨੇ ਸਾਡੇ ਕੋਲ ਡਬਲ ਪੁੱਠੇ ਕੌਮੇ। ਕਿਸੇ ਦੀ ਕਹੀ ਹੋਈ ਗੱਲ ਨੂੰ ਆਪਾਂ ਸੇਮ ਟੂ ਸੇਮ ਕਹਿਣਾ। ਇੱਥੇ ਜਿਹੜੇ ਵਰਤੇ ਜਾਂਦੇ ਨੇ ਕਿਸੇ ਬੁੱਕ ਦਾ ਨਾਮ, ਅਖਬਾਰ ਦਾ ਨਾਮ ਜਾਂ ਕਿਸੇ ਦਾ ਉਪਨਾਮ ਜਦੋਂ ਆਪਾਂ ਲਿਖਣਾ ਹੋਵੇ ਤਾਂ ਉੱਥੇ ਅਸੀਂ ਲਾਉਣੇ ਆ ਸਿੰਗਲ ਪੁੱਠੇ ਕੌਮੇ। ਕਿਸੇ ਦੀ ਕਹੀ ਗੱਲ ਨੂੰ ਸੇਮ ਟੂ ਸੇਮ ਕਹਿਣਾ ਤਾਂ ਪੁੱਠੇ ਡਬਲ ਕੌਮੇ। ਜੋੜਨੀ, ਬੈਕਟ, ਛੁੱਟ ਮਰੋੜੀ ਤੇ ਬਿੰਦੀ, ਇਹ ਸਾਡੇ ਟੋਟਲ ਹੈਗੇ ਨੇ ਤੇਰਾਂ ਵਿਸ਼ਰਾਮ ਚਿੰਨ੍ਹ। ਤਾਂ ਹੁਣ ਅਸੀਂ ਪੜ੍ਹਦੇ ਹਾਂ ਸਾਡਾ ਪਹਿਲਾ ਡੰਡੀ ਜਾਂ ਪੂਰਨ ਵਿਸ਼ਰਾਮ। ਜਦੋਂ ਸਾਨੂੰ ਪਤਾ ਲੱਗ ਗਿਆ ਕਿ ਇੱਥੇ ਦਾ ਗੱਲ ਖਤਮ ਹੋ ਗਈ, ਇੱਕ ਵਾਕ ਆਪਣੇ ਆਪ ਦੇ ਵਿੱਚ ਕੰਪਲੀਟ ਹੋ ਗਿਆ। ਇਹ ਚਿੰਨ੍ਹ ਸਧਾਰਨ ਵਾਕਾਂ ਦੇ ਅੰਤ ਵਿੱਚ ਲੱਗਦਾ ਹੈ ਅਤੇ ਵਾਕ ਦੇ ਪੂਰੇ ਹੋਣ ਨੂੰ ਦਰਸਾਉਂਦਾ ਹੈ। ਇਹ ਇੱਕ ਵਾਕ ਨੂੰ ਦੂਜੇ ਨਾਲੋਂ ਨਿਖੇੜਦਾ ਹੈ। ਓਕੇ, ਜਦੋਂ ਪੁੱਤ ਇਹ ਡੰਡੀ ਲੱਗ ਗਈ, ਉੱਥੋਂ ਆਪਾਂ ਨੂੰ ਪਤਾ ਲੱਗ ਜੂ ਕਿ ਇਹ ਵਾਕ ਆਪਣੇ ਆਪ ਦੇ ਵਿੱਚ ਖਤਮ ਹੋ ਗਿਆ, ਤਾਂ ਇਹ ਤੋਂ ਬਾਅਦ ਇਹ ਨਵਾਂ ਵਾਕ ਇੱਥੋਂ ਸਟਾਰਟ ਹੋ ਗਿਆ। ਓਕੇ, ਰਾਮ ਬਾਜ਼ਾਰ ਗਿਆ ਸੀ, ਜਿਵੇਂ ਇਹ ਕੀ ਹੈ, ਇਹ ਸਾਰੇ ਸਧਾਰਨ ਵਾਕ ਨੇ। ਓਕੇ, ਤੇ ਜਦੋਂ ਤਾਂ ਅਸੀਂ ਸਕੂਲ ਜਾ ਰਹੇ ਹਾਂ, ਤਾਂ ਇੱਥੇ ਸਾਰੇ ਕਿਤੇ ਵਾਕ ਦੇ ਜਮਾ ਅੰਤ ਚ ਆਉਂਦੀ ਆ, ਤੇ ਇਹਨੂੰ ਅਸੀਂ ਡੰਡੀ ਵੀ ਕਹਿ ਸਕਦੇ ਹਾਂ ਤੇ ਪੂਰਨ ਵਿਸ਼ਰਾਮ ਵੀ ਕਹਿ ਸਕਦੇ ਹਾਂ। ਹੁਣ ਸਾਡਾ ਅੱਗੇ ਜਦੋਂ ਕੋਈ ਵੀ ਆਪਾਂ ਸਵਾਲ ਪੁੱਛਦੇ ਹਾਂ, ਪ੍ਰਸ਼ਨਿਕ ਚਿੰਨ੍ਹ ਸਵਾਲੀਆ ਵਾਕ ਦੇ ਅੰਤ ਵਿੱਚ ਪ੍ਰਸ਼ਨਿਕ ਚਿੰਨ੍ਹ ਆਉਂਦੇ ਹਨ, ਪਰ ਜੇ ਸਵਾਲੀਆ ਵਾਕ ਕਿਸੇ ਵਾਕ ਦੇ ਅਧੀਨ ਹੋਵੇ, ਅਧੀਨ ਜਿਵੇਂ ਹੁਣ ਆਪਾਂ ਇਹ ਤੋਂ ਬਾਅਦ ਆਪਾਂ ਵਾਕ ਕਰਨਾ, ਵਾਕ ਦੇ ਵਿੱਚ ਆਪਾਂ ਦੇਖਦੇ ਹਾਂ ਨਾ ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਮਿਸ਼ਰਤ ਵਾਕ ਦੇ ਵਿੱਚ ਕੀ ਹੁੰਦਾ, ਇੱਕ ਦਾ ਹੁੰਦਾ ਸੁਤੰਤਰ ਉਪਵਾਕ, ਇੱਕ ਹੁੰਦਾ ਅਧੀਨ ਉਪਵਾਕ। ਓਕੇ, ਜਦੋਂ ਸਵਾਲੀਆ ਵਾਕ ਕਿਸੇ ਵਾਕ ਦੇ ਅਧੀਨ ਹੋਵੇ ਤਾਂ ਪੂਰਨ ਵਿਸ਼ਰਾਮ ਚਿੰਨ੍ਹ ਆ ਜਾਂਦਾ ਹੈ। ਪੂਰਨ ਵਿਸ਼ਰਾਮ ਹੁਣ ਆਪਾਂ ਪਿੱਛੇ ਦੇਖਿਆ ਹੀ ਆ, ਪੂਰਨ ਵਿਸ਼ਰਾਮ ਚ ਕੀ ਸੀ, ਸਾਡੇ ਕੋਲੇ ਡੰਡੀ ਸੀਗੀ। ਤਾਂ ਜਦੋਂ ਮਿਸ਼ਰਤ ਵਾਕ ਦੇ ਵਿੱਚ ਚਾਹੀਦਾ ਸਵਾਲ ਪੁੱਛਿਆ ਉਹਨਾਂ ਨੇ, ਬਟ ਉਹ ਕੀ ਹੈ, ਅਧੀਨ ਦੇ ਵਿੱਚ ਪਿਆ ਹੋਇਆ, ਤਾਂ ਉੱਥੇ ਅਸੀਂ ਲਾਵਾਂਗੇ ਪੂਰਨ ਵਿਸ਼ਰਾਮ ਚਿੰਨ੍ਹ। ਜਿਵੇਂ ਤੁਹਾਡਾ ਕੀ ਨਾਮ ਹੈ, ਇਹ ਕੀ ਹੈ ਪੁੱਤ, ਇੱਕ ਸਧਾਰਨ ਦਾ, ਇਹਦੇ ਵਿੱਚ ਕੋਈ ਇਦਾਂ ਨਹੀਂ ਦਾ ਅਧੀਨ ਉਪਵਾਕ ਜਾਂ ਕੁਝ ਵੀ, ਇਹ ਆਪਣੇ ਆਪ ਚ, ਤਾਂ ਇੱਥੇ ਆਪਾਂ ਲਾਵਾਂਗੇ ਡੰਡੀ। ਬਟ ਮੈਂ ਮਰਾਂ ਜਾਂ ਜੀਵਾਂ ਤੁਹਾਨੂੰ ਇਸ ਨਾਲ ਕੀ, ਓਕੇ, ਤੁਹਾਨੂੰ ਇਸ ਨਾਲ ਕੀ, ਮੈਂ ਮਰਾਂ ਜਾਂ ਜੀਵਾਂ, ਤਾਂ ਇੱਥੇ ਕੀ ਹੈ, ਅਧੀਨ ਆ, ਤਾਂ ਇੱਥੇ ਆਪਾਂ ਕੀ ਲਾਵਾਂਗੇ, ਪੂਰਨ ਵਿਸ਼ਰਾਮ ਚਿੰਨ੍ਹ ਲਾਵਾਂਗੇ, ਡੰਡੀ ਲਾਵਾਂਗੇ। ਓਕੇ, ਬਾਕੀ ਜਦੋਂ ਆਪਾਂ ਵਾਕ ਕਰਾਂਗੇ, ਵਾਕ ਦੇ ਵਿੱਚ ਇਹ ਚੀਜ਼ਾਂ ਦੁਬਾਰੇ ਫੇਰ ਆਉਣਗੀਆਂ। ਤਾਂ ਦੂਜੇ ਵਾਕ ਵਿੱਚ ਤੁਹਾਨੂੰ ਇਸ ਨਾਲ ਕੀ, ਵਾਕ ਵਿੱਚ ਪ੍ਰਸ਼ਨਿਕ ਨਾ ਹੋ ਕੇ ਅਧੀਨ ਵਾਕ ਆ, ਤੁਹਾਨੂੰ ਇਸ ਨਾਲ ਕੀ, ਇਹਦੇ ਅਧੀਨ ਆ ਦਾ, ਇਸ ਲਈ ਇਸ ਦੇ ਅੰਤ ਵਿੱਚ ਪੂਰਨ ਵਿਸ਼ਰਾਮ ਚਿੰਨ੍ਹ ਜਾਂ ਡੰਡੀ ਆਈ ਹੋਈ ਆ।
ਤਾਂ ਹੁਣ ਸਾਡਾ ਹੈਗਾ ਵਿਸਮਿਕ ਚਿੰਨ੍ਹ। ਇਹ ਆਪਾਂ ਦੇਖੀਏ ਸੀ, ਇਹ ਸ਼ਬਦ ਸ਼੍ਰੇਣੀ ਦੇ ਵਿੱਚ ਵੀ ਆਪਾਂ ਦੇਖੀਏ ਸੀ, ਜਿਹੜੇ ਸ਼ਬਦ ਸਾਡੇ ਆਪ ਹੀ ਮੂੰਹ ਦੇ ਵਿੱਚੋਂ ਨਿਕਲਦੇ ਨੇ ਤੇ ਵਾਕ ਦੀ ਹਮੇਸ਼ਾ ਹੀ ਸਟਾਰਟਿੰਗ ਦੇ ਵਿੱਚ ਆਉਂਦੇ ਨੇ, ਹਾਏ ਰੱਬਾ, ਜਿਵੇਂ ਨੀ ਕੁੜੀਏ, ਬੇ ਮੁੰਡਿਆ, ਤਾਂ ਉਹ ਤੋਂ ਬਾਅਦ ਅਸੀਂ ਵਾਕ ਦੇ ਇਹ ਲਾਉਂਦੇ ਆ ਵਿਸਮਿਕ ਚਿੰਨ੍ਹ। ਜਿਨ੍ਹਾਂ ਵਾਕਾਂ ਵਿੱਚ ਕਿਸੇ ਨੂੰ ਸੰਬੋਧਨ ਕਰਨ ਵੇਲੇ ਖੁਸ਼ੀ, ਗਮੀ, ਹੈਰਾਨੀ ਵਾਲੇ ਭਾਵਾਂ ਨੂੰ ਪ੍ਰਗਟ ਕੀਤਾ ਜਾਂਦਾ ਹੈ, ਉਹਨਾਂ ਸ਼ਬਦਾਂ ਵਿੱਚ ਉਹਨਾਂ ਵਾਕਾਂ ਵਿੱਚ ਇਹ ਚਿੰਨ੍ਹ ਲੱਗਦਾ ਹੈ। ਉਹਨਾਂ ਸ਼ਬਦਾਂ ਤੋਂ ਬਾਅਦ ਤੇ ਵਾਕਾਂ ਦੀ ਸਟਾਰਟਿੰਗ ਦੇ ਵਿੱਚ ਇਹ ਚਿੰਨ੍ਹ ਆਉਂਦਾ। ਜਿਵੇਂ ਕਿਸੇ ਨੂੰ ਸੱਦਣ ਲਈ ਨੀ, ਬੇ, ਇੱਦਾਂ, ਖੁਸ਼ੀ ਲਈ, ਗਮੀ ਲਈ, ਕਿਸੇ ਨੂੰ ਆਦਰ ਲਈ ਜਿਵੇਂ ਜੀ ਆਇਆਂ ਨੂੰ, ਅਸੀਸ ਲਈ ਭਲਾ ਹੋਵੇ, ਜਿਉਂਦੇ ਰਹੋ, ਜਵਾਨੀਆਂ ਮਾਣੋ, ਫਟਕਾਰ ਲਈ, ਇੱਛਾ ਲਈ, ਹੈਰਾਨੀ ਲਈ ਤੇ ਕਿਸੇ ਨੂੰ ਸੂਚਨਾ ਦੇਣ ਲਈ। ਜਿਵੇਂ ਇਹਦੇ ਵਿੱਚ ਇਹ ਖਿਆਲ ਰੱਖਣਾ, ਜਦੋਂ ਪੁੱਤ ਇਹ ਜਿੰਨੇ ਵਾਰ ਰਿਪੀਟ ਹੋਊਗਾ, ਜਿਵੇਂ ਆਪਾਂ ਕਹਿੰਦਾ ਤਿੰਨ ਵਾਰੀ ਆਪਾਂ ਕਹਿਤਾ ਵਾਹ ਵਾਹ ਵਾਹ, ਤਾਂ ਇਹ ਤਿੰਨ ਵਾਰ ਆਊਗਾ। ਫਿਰ ਜਜ਼ਬਾਤੀ ਭਾਵਨਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਜਾਂ ਵਾਕੰਸ਼ਾਂ ਪਿੱਛੇ ਕਿਹੜਾ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਆ? ਉਹੀ ਜਿਹੜੇ ਸਾਡੇ ਮੂੰਹ ਦੇ ਵਿੱਚੋਂ ਆਪ ਡੱਕੇ ਸ਼ਬਦ ਨਿਕਲ ਜਾਂਦੇ ਨੇ, ਆਪ ਮੁਹਾਰੇ ਜਿਹੜੇ ਸ਼ਬਦ ਸਾਡੇ ਮੂੰਹ ਦੇ ਵਿੱਚੋਂ ਨਿਕਲਦੇ ਨੇ, ਤਾਂ ਉਹਨਾਂ ਲਈ ਕਿਹੜਾ ਚਿੰਨ੍ਹ ਵਰਤਾਂਗੇ ਆਪਾਂ? ਸਾਡੇ ਕੋਲ ਟੋਟਲ ਤੇਰਾਂ ਚਿੰਨ੍ਹ ਆ, ਤੇਰਾਂ ਚਿੰਨ੍ਹਾਂ ਦੇ ਵਿੱਚ ਇੱਕ ਚਿੰਨ੍ਹ ਹੈਗਾ ਸਾਡੇ ਕੋਲ ਵਿਸਮਿਕ ਚਿੰਨ੍ਹ, ਤਾਂ ਜੋ ਕਿੱਥੇ ਆਉਂਦਾ? ਵਾਕ ਦੀ ਸਟਾਰਟਿੰਗ 'ਚ ਆਉਂਦਾ, ਤੇ ਜਿਹਦਾ ਸਿੰਬਲ ਇਹ ਹੁੰਦਾ, ਤਾਂ ਉਹਦੇ ਲਈ ਅਸੀਂ ਵਰਤਦੇ ਹਾਂ ਵਿਸਮਿਕ ਚਿੰਨ੍ਹ। ਪ੍ਰਸ਼ਨਿਕ ਚਿੰਨ੍ਹ ਸਾਡਾ ਇਹ ਆ, ਇਹ ਪੂਰਾ ਜਦੋਂ ਵਾਕ ਖਤਮ ਹੋ ਜਾਂਦਾ ਉੱਥੇ ਵਰਤਿਆ ਜਾਂਦਾ। ਤਾਂ ਅਗਲਾ ਸਾਡਾ ਹੈਗਾ ਕੋਮਾ ਜਾਂ ਅਲਪ ਵਿਸ਼ਰਾਮ। ਇਹ ਚਿੰਨ੍ਹ ਵਾਕ ਵਿੱਚ ਥੋੜਾ ਠਹਿਰਾਓ ਨੂੰ ਪ੍ਰਗਟ ਕਰਦਾ ਹੈ, ਥੋੜਾ ਜਿਹਾ ਠਹਿਰਾਓ, ਅਤੇ ਇਹ ਵਾਕ ਨੂੰ ਕਈ ਭਾਗਾਂ ਵਿੱਚ ਵੰਡ ਵੀ ਦਿੰਦਾ ਹੈ। ਪਹਿਲਾਂ ਤਾਂ ਕੰਮ ਇਹ ਕਰਦਾ ਕਿ ਥੋੜੇ ਠਹਿਰਾਓ ਲਈ, ਦੂਜਾ ਕੰਮ ਇਹ ਕੀ ਕਰਦਾ, ਵਾਕ ਵਿੱਚ ਕਈ ਵਾਰੀ ਇੱਕ ਹੀ ਸ਼੍ਰੇਣੀ ਦੀਆਂ, ਜਿਵੇਂ ਆਪਾਂ ਕਹਿੰਦੇ ਕਿ ਸਰਦੀ ਦੀਆਂ ਸਬਜ਼ੀਆਂ ਜਾਂ ਗਰਮੀ ਦੇ ਵਿੱਚ ਜਿਹੜੀਆਂ ਫਸਲਾਂ ਹੁੰਦੀਆਂ ਨੇ, ਤਾਂ ਉਹਦੇ ਵਿੱਚ ਵਾਕ ਦੇ ਵਾਕ ਦੇ ਵਿੱਚ ਇੱਕ ਹੀ ਜਾਤ ਦੇ ਜਦੋਂ ਕਾਫੀ ਸ਼ਬਦ ਆ ਜਾਣ, ਉਹਨਾਂ ਨੂੰ ਵੰਡਣ ਲਈ ਵੀ ਵਰਤਿਆ ਜਾਂਦਾ। ਜਦੋਂ ਕਿਸੇ ਵਾਕ ਵਿੱਚ ਕਿਸੇ ਵਿਸ਼ੇਸ਼, ਜਿੱਥੇ ਆਪਾਂ ਵੇਖਿਆ ਸੀ ਨਾਮ ਜਾਂ ਪੜਨਾਮ ਹੋ ਸਕਦੇ ਨੇ, ਲਈ ਬਹੁਤੇ ਵਿਸ਼ੇਸ਼ਣ ਵਰਤੇ ਜਾਂਦੇ ਹਨ, ਤਾਂ ਉਹਨਾਂ ਵਿੱਚ ਯੋਜਕ ਨਹੀਂ ਹੁੰਦਾ, ਉਦੋਂ ਆਪਾਂ ਯੋਜਕ ਦੀ ਵਰਤੋਂ ਨਹੀਂ ਕਰਦੇ ਤੇ ਉੱਥੇ ਆਪਾਂ ਕਿਹਦੀ ਵਰਤੋਂ ਕਰ ਲੈਂਦੇ ਹਾਂ? ਕੌਮੇ ਦੀ ਵਰਤੋਂ ਕਰ ਲੈਂਦੇ ਹਾਂ। ਜਿਵੇਂ ਦਲੇਰ, ਮਿਹਨਤੀ, ਉਦਮੀ, ਤਾਂ ਇਹ ਇੱਕ ਹੀ ਤਰੀਕੇ ਦੇ ਆਪਾਂ ਵਿਸ਼ੇਸ਼ਣ ਦੱਸ ਰਹੇ ਹਾਂ ਨਾ, ਤੇ ਇੱਥੇ ਆਪਾਂ ਯੋਜਕ ਨਾ ਵਰਤ ਕੇ ਕੀ ਵਰਤ ਲਿਆ? ਕੌਮਾ ਵਰਤ ਲਿਆ। ਜਦੋਂ ਕਿਸੇ ਵਾਕ ਦੇ ਆਰੰਭ ਵਿੱਚ, ਵਾਕ ਦੀ ਸਟਾਰਟਿੰਗ ਦੇ ਵਿੱਚ, ਆ ਵਾਕ ਸਟਾਰਟ ਹੋਇਆ ਤਾਂ ਵਾਕ ਦੀ ਸਟਾਰਟਿੰਗ ਦੇ ਵਿੱਚ ਇੱਕ ਤਾਂ ਆਪਾਂ ਪਿੱਛੇ ਦੇਖਿਆ ਕਿ ਜਿਹੜੇ ਸ਼ਬਦ ਸਾਡੇ ਆਪ ਮੁਹਾਰੇ ਮੂੰਹੋਂ ਨਿਕਲਣ ਤਾਂ ਉਹ ਵੀ ਵਾਕ ਦੀ ਸਟਾਰਟਿੰਗ ਦੇ ਵਿੱਚ ਆ ਜਾਂਦੇ ਨੇ। ਇੱਕ ਜਦੋਂ ਪੁੱਤ ਆਪਾਂ ਹਾਂ ਵਾਚਕ ਜਾਂ ਨਾ ਵਾਚਕ ਆਪਣੀ ਸਟਾਰਟਿੰਗ ਦੇ ਵਿੱਚ ਹੀ ਆ ਜੇ, ਹੈ, ਨਾ, ਅੱਛਾ, ਨਹੀਂ, ਇੱਦਾਂ ਦੇ ਜਿਹੜੇ ਸ਼ਬਦ ਸਟਾਰਟਿੰਗ ਦੇ ਵਿੱਚ ਆ ਜਾਂਦੇ ਨੇ ਤਾਂ ਉਦੋਂ ਵੀ ਅਸੀਂ ਕਿਹਦੀ ਵਰਤੋਂ ਕਰਦੇ ਹਾਂ? ਕੌਮੇ ਦੀ ਵਰਤੋਂ ਕਰਦੇ ਹਾਂ। ਜਿਵੇਂ ਹਾਂ ਮੈਂ ਪੇਪਰ ਦੀ ਤਿਆਰੀ ਕਰ ਲਈ, ਹਾਂ ਮੈਂ ਪੇਪਰ ਦੀ ਤਿਆਰੀ ਕਰ ਲਈ, ਤਾਂ ਪੇਪਰ ਵਾਲਾ ਇੱਥੇ ਤੁਹਾਨੂੰ ਕੌਮਾ ਨਹੀਂ ਲਾ ਕੇ ਦਊਗਾ, ਉਹ ਸਿੱਧਾ ਕਹੂਗਾ ਹਾਂ ਮੈਂ ਪੇਪਰ ਦੀ ਤਿਆਰੀ ਕਰ ਲਈ। ਬਟ ਨਹੀਂ ਪੁੱਤ, ਜਦੋਂ ਆਪਾਂ ਇਹਨੂੰ ਬੋਲਾਂਗੇ ਥੋੜ੍ਹਾ ਜਿਹਾ ਤਾਂ ਆਪਾਂ ਨੂੰ ਗੈਪ ਦੀ ਲੋੜ ਪੈਂਦੀ ਹੈ ਨਾ, ਤਾਂ ਇੱਥੇ ਆਪਾਂ ਕੀ ਲਾਉਂਦੇ ਹਾਂ? ਕੌਮਾ। ਹਾਂ ਮੈਂ ਪੇਪਰ ਦੀ ਤਿਆਰੀ ਕਰ ਲਈ। ਨਾ ਤੂੰ ਨਾ ਜਾ, ਤਾਂ ਉੱਥੇ ਵੀ ਆਪਾਂ ਇਹਨੂੰ ਜਦੋਂ ਸਟਾਰਟਿੰਗ ਦੇ ਵਿੱਚ ਰੱਖਾਂਗੇ ਤਾਂ ਕੌਮੇ ਦੀ ਵਰਤੋਂ ਕਰਾਂਗੇ। ਦੋ ਤੋਂ ਵੱਧ ਸ਼ਬਦਾਂ ਨੂੰ ਨਿਖੇੜਨ ਲਈ ਕੌਮਾ ਵਰਤਿਆ ਜਾਂਦਾ ਹੈ, ਜਿਵੇਂ ਖੁਸ਼ੀ, ਗਮੀ, ਹੈਰਾਨੀ, ਤਾਂ ਇੱਥੇ ਆਪਾਂ ਕੀ ਕਵਾਂਗੇ? ਕੌਮੇ ਦੀ ਵਰਤੋਂ ਕਰਾਂਗੇ। ਅੱਧ ਵਿਸ਼ਰਾਮ, ਇਸ ਦੀ ਵਰਤੋਂ ਉਦੋਂ ਹੁੰਦੀ ਹੈ ਜਦੋਂ ਵਾਕ ਵਿੱਚ ਕੌਮੇ ਨਾਲੋਂ ਜ਼ਿਆਦਾ ਠਹਿਰਾਓ, ਇਹਦੇ ਵਾਸਤੇ ਥੋੜ੍ਹੇ ਜਿਹੇ ਠਹਿਰਾਓ ਦੀ ਲੋੜ ਸੀ, ਥੋੜ੍ਹੇ ਜਿਹੇ ਹਲਕੇ ਜਿਹੇ ਠਹਿਰਾਓ ਦੀ ਲੋੜ ਸੀਗੀ। ਤੇ ਜਦੋਂ ਵਾਕ ਵਿੱਚ ਡੰਡੀ ਤੋਂ ਤਾਂ ਘੱਟ ਲੋੜ ਆ ਕਿ ਹਜੇ ਵਾਕ ਖਤਮ ਨਹੀਂ ਹੋਇਆ ਬਟ ਕੌਮੇ ਤੋਂ ਵੱਧ ਲੋੜ ਆ, ਤਾਂ ਉਹਨੂੰ ਆਪਾਂ ਕਵਾਂਗੇ ਅੱਧ ਵਿਸ਼ਰਾਮ ਚਿੰਨ੍ਹ ਆਖਾਂਗੇ। ਤਾਂ ਜਦੋਂ ਕਿਸੇ ਵਾਕ ਵਿੱਚ ਅਜਿਹੇ ਉਪਵਾਕ ਹੋਣ ਜਿਹੜੇ ਅਰਥਾਂ ਵਿੱਚ ਪੂਰੇ ਹੋਣ ਅਤੇ ਇੱਕ ਦੂਜੇ ਨਾਲ ਸੰਬੰਧ ਵੀ ਰੱਖਦੇ ਹੋਣ, ਤਾਂ ਇੱਕ ਤਾਂ ਇਹਦੀ ਵਰਤੋਂ ਹੁੰਦੀ ਆ ਜਦੋਂ ਕੌਮੇ ਤੋਂ ਵੱਧ ਠਹਿਰਾਓ ਦੀ ਲੋੜ ਆ ਬਟ ਡੰਡੀ ਤੋਂ ਘੱਟ ਆ। ਦੂਜੀ ਇਹਦੀ ਵਰਤੋਂ ਕਿੱਥੇ ਹੁੰਦੀ ਆ? ਕਿਸੇ ਵਾਕ ਵਿੱਚ ਉਪਵਾਕ ਹੁੰਦੇ ਨੇ, ਆਪਾਂ ਵੇਖਿਆ ਵਾਕ ਦੇ ਪਾਰਟ ਹੁੰਦੇ ਨੇ ਉਪਵਾਕ, ਬਟ ਉਹ ਆਪਣੇ ਆਪ ਦੇ ਵਿੱਚ ਆਪਣਾ ਆਪਣਾ ਮੀਨਿੰਗ ਰੱਖਦੇ ਨੇ ਬਟ ਇੱਕ ਦੂਜੇ ਨਾਲ ਸੰਬੰਧ ਵੀ ਨੇ, ਉਦੋਂ ਵੀ ਆਪਾਂ ਕਿਹਦੀ ਵਰਤੋਂ ਕਰਦੇ ਹਾਂ? ਤਾਂ ਅੱਧ ਵਿਸ਼ਰਾਮ ਦੀ ਵਰਤੋਂ ਕਰਦੇ ਹਾਂ। ਤਾਂ ਇਹਨਾਂ ਨੂੰ ਨਿਖੇੜਨ ਲਈ, ਜਿਵੇਂ ਖਾਣਾ ਤਿਆਰ ਹੈ, ਮੇਜ਼ ਤੇ ਲੱਗ ਚੁੱਕਿਆ ਹੈ, ਬਸ ਤੁਹਾਡੀ ਬਸ ਤੁਹਾਡੀ ਉਡੀਕ ਹੈ, ਜ਼ਿੰਦਗੀ ਬਹੁਤ ਸੋਹਣੀ ਹੈ। ਆਪਣੇ ਆਪ ਦੇ ਵਿੱਚ ਪੂਰਾ ਹੋ ਗਿਆ ਨਾ ਉਪਵਾਕ, ਆਪਣੇ ਆਪ 'ਚ ਪੂਰਾ। ਇਸ ਨੂੰ ਜਿੰਦਾ ਦਿਲੀ ਨਾਲ ਜੀਓ, ਤਾਂ ਇਹ ਵਾਕ ਕੰਪਲੀਟ ਹੋਣ ਦੀ ਨਿਸ਼ਾਨੀ ਆ। ਤਾਂ ਆਪਾਂ ਵੇਖਿਆ ਸੀ ਪਿੱਛੇ ਕੀ ਡੰਡੀ ਆ ਜਾਂਦੀ ਜਦੋਂ ਵਾਕ ਕੰਪਲੀਟ ਹੋ ਜਾਂਦਾ, ਤਾਂ ਇੱਥੇ ਇਹ ਦੋਵੇਂ ਇੱਕ ਦੂਜੇ ਨਾਲ ਲਿੰਕ ਨੇ ਬਟ ਦੋਵੇਂ ਆਪਣੇ ਆਪ ਦੇ ਵਿੱਚ ਪੂਰਾ ਆਪਣਾ ਮੀਨਿੰਗ ਦੇ ਰਹੇ ਨੇ। ਦੋ ਬਿੰਦੀ ਜਾਂ ਮਤਲਬ ਜਦੋਂ ਇਹ ਦੋ ਬਿੰਦੀਆਂ ਇਕੱਠੀਆਂ ਆ ਜਾਣ, ਜਦੋਂ ਵਾਕ ਦੇ ਦੋ ਹਿੱਸੇ ਹੋਣ ਤੋਂ ਪਹਿਲਾਂ ਪਹਿਲਾ ਹਿੱਸਾ ਆਪਣੇ ਆਪ ਵਿੱਚ ਅਰਥਾਂ ਵਜੋਂ ਪੂਰਾ ਹੋਵੇ ਤੇ ਦੂਜਾ ਉਸ ਦੀ ਵਿਆਖਿਆ ਕਰੇ। ਇਹਦੇ ਵਿੱਚ ਤਾਂ ਦੋਵੇਂ ਹੀ ਆਪਣੇ ਆਪ ਦੇ ਵਿੱਚ ਪੂਰੇ ਸੀਗੇ ਬਟ ਇੱਕ ਤਰੀਕੇ ਦਾ ਮੀਨਿੰਗ ਰੱਖਦੇ ਪਏ ਸੀਗੇ। ਇਹਦੇ ਵਿੱਚ ਜਿਹੜਾ ਵਾਕ ਆ ਉਹਦਾ ਜਿਹੜਾ ਪਹਿਲਾ ਹਿੱਸਾ ਉਹ ਆਪਣੇ ਆਪ ਦੇ ਵਿੱਚ ਅਰਥਾਂ ਵਿੱਚ ਕੰਪਲੀਟ ਆ, ਦੂਜਾ ਜਿਹੜਾ ਉਹਦਾ ਪਾਰਟ ਆ ਰਿਹਾ ਉਹ ਉਹਦੀ ਵਿਆਖਿਆ ਕਰ ਰਿਹਾ। ਜਾਂ ਕਿਸੇ ਸ਼ਬਦ ਦੇ ਅੱਖਰ ਪੂਰਾ ਨਾ ਲਿਖਣਾ ਹੋਵੇ ਤਾਂ ਦੋ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਪਹਿਲੀ ਆਪਾਂ ਵਰਤੋਂ ਕਰਦੇ ਹਾਂ ਜਦੋਂ ਵਾਕ ਦੇ ਦੋ ਹਿੱਸੇ ਹੋਣ ਤੇ ਇੱਕ ਪਾਰਟ ਆਪਣੇ ਆਪ 'ਚ ਕੰਪਲੀਟ ਆ, ਦੂਜਾ ਉਹਦੀ ਵਿਆਖਿਆ ਕਰਨ ਆਇਆ। ਦੂਜਾ ਜਗ੍ਹਾ ਤੇ ਆਪਾਂ ਇਹਦੀ ਕਿੱਥੇ ਵਰਤੋਂ ਕਰਦੇ ਹਾਂ? ਜਦੋਂ ਅੱਖਰ ਪੂਰਾ ਨਾ ਲਿਖਣਾ ਹੋਵੇ ਉਦੋਂ ਆਪਾਂ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ। ਠੀਕ ਹੈ, ਜਿਵੇਂ ਆਪਾਂ ਡਾਕਟਰ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ। ਜਿਵੇਂ ਸਰਦਾਰ ਆ ਤਾਂ ਸਰਦਾਰ ਨੂੰ ਜਦੋਂ ਆਪਾਂ ਲਿਖਾਂਗੇ ਤਾਂ ਇਸ ਤਰੀਕੇ ਨਾਲ ਲਿਖਾਂਗੇ। ਤਾਂ ਤਾਂ ਇੱਥੇ ਆਪਾਂ ਕੀ ਕਰਦੇ ਹਾਂ? ਦੋ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਆ। ਜਿਵੇਂ ਹੁਣ ਪ੍ਰਿੰਸੀਪਲ ਆ, ਆਪਾਂ ਪ੍ਰਿੰਸੀਪਲ ਨੂੰ ਕਿਹੜੇ ਤਰੀਕੇ ਨਾਲ ਲਿਖਦੇ ਹਾਂ? ਤਾਂ ਪ੍ਰਿੰਸੀਪਲ ਨੂੰ ਜਦੋਂ ਆਪਾਂ ਲਿਖਦੇ ਹਾਂ ਤਾਂ ਉੱਥੇ ਆਪਾਂ ਬਾਅਦ ਵਿੱਚ ਦੋ ਬਿੰਦੀਆਂ ਪਾਉਂਦੇ ਆ। ਇਹ ਥੋੜ੍ਹੀ ਟਾਈਪਿੰਗ ਮਿਸਟੇਕ ਆ। ਜਦੋਂ ਆਪਾਂ ਪ੍ਰਿੰਸੀਪਲ ਨੂੰ ਲਿਖਾਂਗੇ ਤਾਂ ਇਸ ਤਰੀਕੇ ਨਾਲ ਸਿੰਗਲ ਬਿੰਦੀ ਨਹੀਂ, ਡਬਲ ਬਿੰਦੀ ਆਪਾਂ ਪਾਉਣੇ ਆ। ਤਾਂ ਸਰਦਾਰ ਦੇ ਵਿੱਚ ਵੀ ਆਪਾਂ ਇਕੱਲਾ ਸੱਸਾ ਪਾ ਕੇ ਉਹ ਤੋਂ ਬਾਅਦ ਅਸੀਂ ਦੋ ਬਿੰਦੀਆਂ ਪਾਉਣੇ ਆ। ਓਕੇ, ਤੇ ਇਹ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਲਿਖਾਂਗੇ। ਓਕੇ ਪੁੱਤ। ਡੈਸ਼ ਇਸ ਦੀ ਵਰਤੋਂ ਬੋਲਚਾਲ ਵਾਲੇ ਵਾਕਾਂ ਵਿੱਚ ਕੀਤੀ ਜਾਂਦੀ ਹੈ, ਜਿਵੇਂ ਨਾਟਕ ਦੇ ਬੋਲਚਾਲ, ਜਿਵੇਂ ਸੁਰਿੰਦਰ ਤੁਸੀਂ ਕਦੋਂ ਤੱਕ ਜਾਓਗੇ, ਤਾਂ ਮਤਲਬ ਇਹ ਕੌਣ ਬੋਲ ਰਿਹਾ? ਇਹ ਸੁਰਿੰਦਰ ਬੋਲ ਰਿਹਾ ਕਿ ਸੁਰਿੰਦਰ ਨੇ ਕਿਹਾ, ਤਾਂ ਉੱਥੇ ਸਿੱਧੀ ਆਪਾਂ ਕੀ ਪਾ ਦਾਂਗੇ? ਇੱਕ ਤਾਂ ਹੁੰਦੀ ਜੋੜਨੀ, ਜੋੜਨੀ ਥੋੜ੍ਹੀ ਛੋਟੀ ਹੁੰਦੀ ਹੈ, ਜਿਹੜੀ ਡੈਸ਼ ਹੈ ਇਹ ਥੋੜ੍ਹੀ ਜਿਹੀ ਵੱਡੀ ਹੁੰਦੀ ਆ। ਗੁਰਵਿੰਦਰ ਮੈਂ ਥੋੜ੍ਹੀ ਦੇਰ ਤੱਕ ਜਾਵਾਂਗਾ। ਓਕੇ, ਤਾਂ ਇੱਥੇ ਕੀ ਆ? ਆ ਵੀ ਆਪਣੇ ਆਪ ਦੇ ਵਿੱਚ ਕੀ ਹੈ? ਇੱਕ ਚਿੰਨ੍ਹ ਆ। ਇੱਕ ਸਵਾਲ ਪੁੱਛਿਆ ਤੇ ਇਹਨੇ ਆਪਣੇ ਆਪ ਦਾ ਜਦੋਂ ਵਾਕ ਖਤਮ ਕਰਿਆ ਤੇ ਇਹ ਚਿੰਨ੍ਹ, ਤੇ ਇੱਥੇ ਵੀ ਆਪਣਾ ਚਿੰਨ੍ਹ ਆ। ਜਦੋਂ ਕਦੋਂ ਕਿਸੇ ਨੇ ਕੋਈ ਗੱਲ ਕਹੀ ਤਾਂ ਉਹਦੇ ਸਾਹਮਣੇ ਉਹਦੀ ਕਹੀ ਤੁਰਤ ਪੈਰ ਗੱਲ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਆਹ ਬੰਦੇ ਨੇ ਆਹ ਗੱਲ ਕਹੀ ਆ, ਤੇ ਉੱਥੇ ਆਪਾਂ ਡੈਸ਼ ਦੀ ਵਰਤੋਂ ਕਰਦੇ ਹਾਂ। ਦੋ ਬਿੰਦੀ ਡੈਸ਼, ਉਹ ਕੱਲਾ ਡੈਸ਼ ਸੀ, ਇਹ ਦੋ ਬਿੰਦੀ ਦੇ ਨਾਲ ਡੈਸ਼ ਆ। ਇਹ ਕੋਈ ਉਦਾਹਰਨ ਦੇਣ ਸਮੇਂ ਕਿਸੇ ਚੀਜ਼ ਦਾ ਵੇਰਵਾ ਦੇਣ ਸਮੇਂ ਲੱਗਦਾ ਹੈ, ਜਦੋਂ ਆਪਾਂ ਕੋਈ ਵੇਰਵਾ ਦੇਣਾ ਅੱਗੇ, ਠੀਕ ਆ। ਖੇਡਾਂ ਵਿੱਚ ਅੱਵਲ ਰਹਿਣ ਵਾਲੇ ਵਿਦਿਆਰਥੀਆਂ ਦੇ ਨਾਂ ਹਨ ਰਮਨ, ਕੌਮਾ ਪਾਇਆ, ਆਪਾਂ ਪਿੱਛੇ ਦੇਖ ਕੇ ਆਏ ਹਾਂ, ਜਦੋਂ ਇੱਕ ਹੀ ਸ਼੍ਰੇਣੀ ਦੇ ਆਪਾਂ ਉਹਨਾਂ ਨੂੰ ਜਦੋਂ ਵੱਖਰੇ ਵੱਖਰੇ ਕਰਦੇ ਹਾਂ, ਵਿਚਾਲੇ ਆਪਾਂ ਉਹਨਾਂ ਦੇ ਵਿੱਚ ਕੌਮਾ ਪਾਉਣੇ ਆ। ਰਮਨ, ਅਮਨ, ਸ਼ਾਮ, ਰਾਮ, ਗੀਤਾ ਤੇ ਸੀਤਾ, ਤੇ ਇਹ ਕੀ ਨੇ? ਸਾਰੇ ਵਿਦਿਆਰਥੀ ਨੇ। ਤਾਂ ਉਹਨਾਂ ਨੂੰ ਜਦੋਂ ਵੱਖਰਾ ਕਰਨਾ ਉਦੋਂ ਆਪਾਂ ਕੌਮਾ ਪਾਤਾ, ਬਟ ਦੋ ਬਿੰਦੀ ਡੈਸ਼ ਦੀ ਵਰਤੋਂ, ਸੌਰੀ, ਦੋ ਬਿੰਦੀ ਡੈਸ਼ ਦੀ ਵਰਤੋਂ ਅੱਗੇ ਵੇਰਵਾ, ਚੀਜ਼ਾਂ ਦਾ ਅੱਗੇ ਵੇਰਵਾ ਦੇਣ ਲਈ ਕੀਤੀ ਜਾਂਦੀ ਹੈ। ਤਾਂ ਇਹਨਾਂ ਸਾਰਿਆਂ ਦਾ ਵੇਰਵਾ ਦੇਣ ਲਈ ਕਿ ਆਹ ਜੋ ਵੀ ਅਸੀਂ ਵਿਦਿਆਰਥੀ ਦੱਸ ਰਹੇ ਹਾਂ ਉਹਨਾਂ ਦਾ ਵੇਰਵਾ ਇਹ ਆ। ਇਹ ਇੱਕ ਹੀ ਚੀਜ਼ ਨਾਲ ਲਿੰਕ ਸੀ, ਤਾਂ ਕਰਕੇ ਇਹਨਾਂ ਨੂੰ ਅਲੱਗ ਆਪਾਂ ਕਰਤਾ ਕੌਮਿਆਂ ਦੇ ਨਾਲ। ਪੁੱਠੇ ਕੌਮੇ, ਇਹ ਦੋ ਤਰ੍ਹਾਂ ਦੇ ਹੁੰਦੇ ਨੇ ਪੁੱਠੇ ਕੌਮੇ। ਇਹ ਵੀ ਜਿਵੇਂ ਹੁਣ ਕਾਂਸਟੇਬਲ ਵਗੈਰਾ ਦਾ ਪੇਪਰ, ਉਹ 'ਚ ਨਾਰਮਲੀ ਪੁੱਛ ਲੈਂਦੇ ਨੇ ਪੁੱਠੇ ਕੌਮੇ ਸਾਨੂੰ ਕਿੰਨੇ ਤਰ੍ਹਾਂ ਦੇ ਮਿਲਦੇ ਨੇ। ਟੋਟਲ ਸਾਨੂੰ ਦੋ ਤਰ੍ਹਾਂ ਦੇ ਮਿਲਦੇ ਨੇ ਪੁੱਠੇ ਕੌਮੇ। ਇਕਹਿਰੇ ਪੁੱਠੇ ਕੌਮੇ ਜਦੋਂ ਵਾਕ ਵਿੱਚ ਕਿਸੇ ਖਾਸ ਸ਼ਬਦ ਤੇ ਧਿਆਨ ਦਿਵਾਉਣਾ ਹੋਵੇ ਜਾਂ ਕਿਸੇ ਦਾ ਨਾਮ ਜਾਂ ਉਪਨਾਮ ਲਿਖਣਾ ਹੋਵੇ ਤਾਂ ਇਕਹਿਰੇ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਓਕੇ, ਪਹਿਲਾਂ ਦੇਖੋ ਇਕਹਿਰੇ ਪੁੱਠੇ ਕੌਮੇ, ਜਿਵੇਂ ਅਜੀਤ ਇੱਕ ਚੰਗਾ ਅਖਬਾਰ ਹੈ, ਤਾਂ ਇਹ ਧਿਆਨ ਅਜੀਤ ਜਿਹੜਾ ਇਹ ਇੱਕ ਅਖਬਾਰ ਆ ਤੇ ਬਹੁਤ ਚੰਗਾ, ਮਤਲਬ ਸੌਰੀ ਚੰਗਾ ਅਖਬਾਰ ਆ। ਮਹਾਕਵੀ ਸੰਤੋਖ ਸਿੰਘ ਦਾ ਲਿਖਿਆ, ਇਹ ਕਿ ਉਹਨਾਂ ਦੀ ਇੱਕ ਲਿਖਤ ਆ ਸੂਰਜ ਪ੍ਰਕਾਸ਼ ਗ੍ਰੰਥ, ਤੇ ਇਹਨੂੰ ਆਪਾਂ ਕੌਮਿਆਂ 'ਚ ਬੰਦ ਕਰਾਂਗੇ। ਜਿਵੇਂ ਕਿਸੇ ਕਿਤਾਬ ਦਾ ਨਾਮ ਆ ਗਿਆ, ਕਿਸੇ ਦਾ ਉਪਨਾਮ ਆ ਗਿਆ, ਤਾਂ ਉੱਥੇ ਅਸੀਂ ਕੀ ਸਿੰਗਲ ਕੌਮੇ ਲਾਵਾਂਗੇ।
ਮਤਲਬ ਮਹਾਕਵੀ ਸੰਤੋਖ ਸਿੰਘ ਦਾ ਲਿਖਿਆ ਸੂਰਜ ਪ੍ਰਕਾਸ਼ ਗ੍ਰੰਥ ਹਰ ਗੁਰਦੁਆਰੇ ਵਿੱਚ ਪੜ੍ਹਾਇਆ ਜਾਂਦਾ ਹੈ, ਜਾਂ ਸੌਰੀ ਪੜ੍ਹਿਆ ਜਾਂਦਾ ਹੈ ਪੜ੍ਹਿਆ ਜਾਂਦਾ ਹੈ। ਤਾਂ ਹੁਣ ਇਹ ਪੀ ਵਾਈ ਕਿਊ ਇੱਕ, ਜੇ ਵਾਕ ਵਿੱਚ ਕਿਸੇ ਪੁਸਤਕ ਬੁੱਕ ਦਾ ਨਾਮ ਲਿਖਣਾ ਹੋਵੇ ਤਾਂ ਉਸ ਨੂੰ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ? ਜਦੋਂ ਆਪਾਂ ਕੋਈ ਵੀ ਕਹਿਤਾ, ਮਤਲਬ ਜਿਵੇਂ ਆਪਾਂ ਕਹਿਤਾ ਕਿ ਅੰਮ੍ਰਿਤਾ ਪ੍ਰੀਤਮ ਦੇ ਨੋਵਲ ਪਿੰਜਰ, ਤਾਂ ਉਹਨੂੰ ਆਪਾਂ ਜਦੋਂ ਲਿਖਾਂਗੇ ਬੁੱਕ ਦਾ ਨਾਮ ਜਾਂ ਕਿਸੇ ਵੀ ਲਿਖਤ ਦਾ, ਤਾਂ ਉਹਨੂੰ ਕਿੱਦਾਂ ਲਿਖਾਂਗੇ? ਦੋ ਬਿੰਦੀ ਨਾਲ, ਦੂਹਰੇ ਪੁੱਠੇ ਕੌਮਿਆਂ ਨਾਲ, ਜੋੜਨੀ ਨਾਲ ਜਾਂ ਇਕਹਿਰੇ ਪੁੱਠੇ ਕੌਮਿਆਂ ਨਾਲ? ਤਾਂ ਉਹਨੂੰ ਆਪਾਂ ਲਿਖਦੇ ਹਾਂ ਇਕਹਿਰੇ ਪੁੱਠੇ ਕੌਮਿਆਂ ਨਾਲ। ਜਿਹੜੇ ਵਾਕ ਵਿੱਚ ਵਿਸ਼ਰਾਮ ਚਿੰਨ੍ਹਾਂ ਦੇ ਦੇ ਸਹੀ ਰੂਪ ਵਿੱਚ ਲਾਗੂ ਨਹੀਂ ਕੀਤਾ ਜਾਂਦਾ, ਤਾਂ ਜਿੱਥੇ ਆਪਾਂ ਸਹੀ ਤਰੀਕੇ ਨਾਲ ਇਹਨੂੰ ਲਾਗੂ, ਓਕੇ, ਕਿਹੜੇ ਵਾਕ ਵਿੱਚ, ਇਹਨਾਂ ਵਿੱਚ ਕਿਹੜਾ ਵਾਕ ਆ ਜਿਹਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੇ ਸਹੀ ਰੂਪ ਨੂੰ ਰੂਪ ਨੂੰ ਲਾਗੂ ਨਹੀਂ ਕੀਤਾ ਗਿਆ? ਤਾਂ ਇਹਨਾਂ ਵਿੱਚ ਦੱਸੋ, ਤਿੰਨ ਦੇ ਵਿੱਚ ਸਹੀ ਤਰੀਕੇ ਨਾਲ ਵਰਤੋਂ ਕਰੀ ਆ, ਇੱਕ ਦੇ ਵਿੱਚ ਵਰਤੋਂ ਨਹੀਂ ਕੀਤੀ ਹੋਈ। ਇੱਕ ਵਾਰੀ ਵੀਡੀਓ ਰੋਕੋ। ਆਰਾ ਹੁਣੇ ਆਪਾਂ ਕਰਿਆ ਕਿ ਨਾਨਕ ਸਿੰਘ ਰਚਿਤ ਨੋਵਲ ਚਿੱਟਾ ਲਹੂ, ਤਾਂ ਜਦੋਂ ਕਿਸੇ ਦੀ ਕੋਈ ਬੁੱਕ ਜਾਂ ਕਿਸੇ ਲਿਖਤ ਦਾ ਨਾਮ ਹੁੰਦਾ ਤਾਂ ਉਹਨੂੰ ਆਪਾਂ ਇਕਹਿਰੇ ਕੌਮਿਆਂ 'ਚ ਰੱਖ ਦਿੰਨੇ ਆ। ਇਹ ਆਪਾਂ ਅੱਗੇ ਕਰਾਂਗੇ। ਜਦੋਂ ਆਪਾਂ ਕੋਈ ਵੀ ਅੱਖਰ ਨੂੰ ਛੱਡ ਦਿੰਨੇ ਆ ਤਾਂ ਉੱਥੇ ਆਪਾਂ, ਤਾਂ ਇਹ ਜਦੋਂ ਕਿਸੇ ਨੂੰ ਆਪਾਂ ਬੁਲਾਉਣਾ ਹੋਵੇ ਤਾਂ ਇਹਦੇ ਵਿੱਚ ਆਉਣਾ ਸੀ ਈਡੀ ਆਨਸਰ, ਮਾਤਾ ਜੀ ਮੈਂ ਕਲਾਸ ਵਿੱਚ ਪਹਿਲੇ ਸਥਾਨ ਤੇ ਆਈ ਹਾਂ। ਤਾਂ ਇਹ ਜਿਹੜਾ ਪੁੱਤ ਵਰਤਿਆ ਜਾਂਦਾ, ਦੂਹਰੇ ਪੁੱਠੇ ਕੌਮੇ ਵਰਤੇ ਜਾਂਦੇ ਆ, ਇਹ ਕਿਸੇ ਦੀ ਕਹੀ ਹੋਈ ਗੱਲ ਨੂੰ ਸੇਮ ਟੂ ਸੇਮ ਜਦੋਂ ਲਿਖਣਾ ਹੋਵੇ ਤਾਂ ਇੱਥੇ ਨਹੀਂ ਆਉਣੇ ਸੀਗੇ ਇਹ, ਇੱਥੇ ਆਉਣਾ ਸੀ ਮਾਤਾ ਜੀ ਥੋੜ੍ਹਾ ਜਿਹਾ ਠਹਿਰਾਓ, ਫਿਰ ਹੀ ਸਟਾਰਟ ਹੋਣਾ ਸੀਗਾ। ਤਾਂ ਮਾਤਾ ਜੀ ਇੱਥੇ ਥੋੜ੍ਹਾ ਜਿਹਾ ਠਹਿਰਾਓ ਆਉਣਾ ਸੀਗਾ, ਮੈਂ ਕਲਾਸ ਵਿੱਚ ਪਹਿਲੇ ਨੰਬਰ ਤੇ ਆਈ ਹਾਂ। ਦੂਹਰੇ ਪੁੱਠੇ ਕੌਮੇ ਜਦੋਂ ਕਿਸੇ ਵਾਕ ਵਿੱਚ ਕਿਸੇ ਦੀ ਕਹੀ ਹੋਈ ਗੱਲ ਨੂੰ ਸੇਮ ਟੂ ਸੇਮ ਦੱਸਿਆ ਜਾਵੇ ਤਾਂ ਦੂਹਰੇ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਆ। ਜਿਵੇਂ ਕਚਹਿਰੀ ਵਿੱਚ ਗਵਾਹ ਨੇ ਕਿਹਾ, ਮਤਲਬ ਥੋੜ੍ਹਾ ਜਿਹਾ ਠਹਿਰਾਓ ਆ ਗਿਆ ਇੱਥੇ, ਉਦੋਂ ਅੱਗੇ ਰਾਮ ਦਾ ਕਤਲ ਸ਼ਰੇਆਮ ਹੋਇਆ ਹੈ, ਤਾਂ ਇਹ ਡੰਡੀ ਹਮੇਸ਼ਾ ਅੰਦਰ ਆਉਂਦੀ ਹੁੰਦੀ ਹੈ, ਬਾਅਦ 'ਚ ਇਹ ਆ ਜਾਂਦੇ ਨੇ, ਬੰਦ ਹੋ ਜਾਂਦਾ ਵਾਕ। ਤਾਂ ਇੱਥੇ ਕਿਸੇ ਦੀ ਗੱਲ ਨੂੰ ਸੇਮ ਟੂ ਸੇਮ ਆ ਜਦੋਂ ਆਪਾਂ ਲਿਖ ਦਿੰਦੇ ਹਾਂ, ਕਿਸੇ ਦੇ ਬਿਆਨ ਨੂੰ, ਕਿਸੇ ਦੀ ਸਟੇਟਮੈਂਟ ਨੂੰ ਜਦੋਂ ਲਿਖਣਾ ਹੁੰਦਾ ਤਾਂ ਪੁੱਠੇ ਕੌਮੇ ਵਰਤੇ ਜਾਂਦੇ ਨੇ। ਤਾਂ ਵਿਸ਼ਰਾਮ ਚਿੰਨ੍ਹ ਪੁੱਠੇ ਕੌਮਿਆਂ ਦੀ ਵਰਤੋਂ ਕਿਸ ਨਿਯਮ ਅਨੁਸਾਰ ਹੁੰਦੀ ਆ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਕਿੱਥੇ ਹੁੰਦੀ ਆ? ਕਿਸੇ ਦਾ ਕੋਈ ਵਿਸ਼ੇਸ਼ ਨਾਮ ਲਿਖਣ ਲਈ ਹੁੰਦੀ ਆ, ਕਿਸੇ ਵਾਕ ਵਿੱਚ ਕਿਸੇ ਬੁੱਕ ਦਾ ਨਾਮ ਲਿਖਣ ਲਈ ਸਿੰਗਲ ਕੌਮੇ ਵਰਤੇ ਜਾਂਦੇ ਨੇ, ਵਾਕ ਵਿੱਚ ਪੂਰਨ ਵਿਸ਼ਰਾਮ ਦੱਸਣ ਲਈ ਡੰਡੀ ਵਰਤੀ ਜਾਂਦੀ ਆ, ਕਿਸੇ ਦੇ ਕਹੇ ਜਾਂ ਲਿਖੇ ਨੂੰ ਜਿਉਂ ਦੀ ਤਿਉਂ ਲਿਖਣ ਲਈ ਸੇਮ ਟੂ ਸੇਮ ਆਪਾਂ ਪਿੱਛੇ ਦੇਖਿਆ ਤਾਂ ਉੱਥੇ ਵਰਤਦੇ ਆਪਾਂ ਦੂਹਰੇ ਪੁੱਠੇ ਕੌਮੇ।
ਜੋੜਨੀ ਲਿਖਣ ਵੇਲੇ ਜਦੋਂ ਕਿਸੇ ਸਤਰ ਜਾਂ ਲਾਈਨ, ਆ ਵੀ ਅੱਗੇ ਆਊਗੀ, ਜਦੋਂ ਕਿਸੇ ਦੀ ਅੱਗੇ ਵਰਤ ਉਦੋਂ ਆਪਾਂ ਬਰੈਕਟ ਪਾ ਦਿੰਦੇ ਹਾਂ, ਦੇ ਅੰਤ ਵਿੱਚ ਅੰਤ ਵਿੱਚ ਥਾਂ ਥੋੜੀ ਰਹਿ ਜਾਵੇ, ਜਿਸ ਕਾਰਨ ਕਿਸੇ ਸ਼ਬਦ ਦੇ ਕੁਝ ਅੱਖਰ ਤਾਂ ਲਿਖੇ ਜਾਣ, ਬਾਕੀ ਦੂਜੀ ਸਤਰ ਵਿੱਚ ਆਉਣਾ ਆਉਣ ਤੇ ਉਸ ਸ਼ਬਦ ਨੂੰ ਜੋੜਨ ਲਈ ਜੋੜਨੀ ਵਰਤੀ ਜਾਂਦੀ ਆ। ਜਿਵੇਂ ਆਪਾਂ ਕੁਝ ਲਿਖ ਰਹੇ ਹਾਂ, ਇੱਥੇ ਆਪਣੇ ਕੋਲ ਸਪੇਸ ਨਹੀਂ ਬਚੀ, ਤਾਂ ਆਪਾਂ ਉਹਦਾ ਜਿਹੜਾ ਬਾਕੀ ਪਾਰਟ ਆ ਉਹਨੂੰ ਅੱਗੇ ਲਿਖਾਂਗੇ, ਤਾਂ ਉੱਥੇ ਆਪਾਂ ਅਸੀਂ ਵਰਤਦੇ ਹਾਂ ਜੋੜਨੀ। ਤਾਂ ਜਿਵੇਂ ਹੁਣ ਆਪਾਂ ਵੇਖਿਆ ਸੀ ਪਿੱਛੇ, ਜਦੋਂ ਆਪਾਂ ਸ਼ਬਦ ਉਤਪੱਤੀਆਂ ਦੇਖੀਆਂ ਸੀਗੀਆਂ, ਤਾਂ ਸਮਾਸੀ ਸ਼ਬਦ ਵਿਚਕਾਰ ਆਪਾਂ ਜੋੜਨੀ ਵਰਤਦੇ ਹਾਂ। ਇਹ ਵੀ ਆਪਾਂ ਦੇਖਿਆ ਸੀ, ਕਈ ਵਾਰੀ ਇਹ ਸਮਾਨ ਅਰਥ ਵਾਲੇ ਵੀ ਹੁੰਦੇ ਨੇ, ਬਹੁਤ ਵਾਰੀ ਇਹ ਵਿਰੋਧੀ ਅਰਥ ਵਾਲੇ ਵੀ ਹੁੰਦੇ ਨੇ, ਤੇ ਬਹੁਤ ਵਾਰੀ ਇਹ ਮਤਲਬ ਇੱਕ ਦਾ ਮੀਨਿੰਗ ਨਿਕਲ ਰਿਹਾ ਹੁੰਦਾ, ਦੂਜੇ ਦਾ ਮੀਨਿੰਗ ਨਹੀਂ ਨਿਕਲਦਾ, ਠੀਕ ਆ। ਤਾਂ ਉੱਥੇ ਵੀ ਅਸੀਂ ਜੋੜਨੀ ਵਰਤਦੇ, ਜਿਵੇਂ ਲੋਕ ਰਾਜ, ਤਾਂ ਲੋਕ ਰਾਜ ਲੋਕਾਂ ਦਾ ਰਾਜ, ਲੋਕਾਂ ਦੇ ਰਾਜ ਨੂੰ ਆਪਾਂ ਕਹਾਂਗੇ ਲੋਕ ਰਾਜ, ਗਣਰਾਜ, ਤਾਂ ਇੱਥੇ ਆਪਾਂ ਇਹਨਾਂ ਵਾਸਤੇ ਸਮਾਸੀ ਸ਼ਬਦ ਵਰਤਦੇ ਹਾਂ। ਜਿਵੇਂ ਵਾਕੰਸ਼, ਕੁਛ ਜਿਹੜੇ ਸ਼ਬਦਾਂ ਦਾ ਸਮੂਹ ਹੁੰਦਾ ਤੇ ਉਹਨਾਂ ਨੂੰ ਜਦੋਂ ਆਪਾਂ ਲਿਖਦੇ ਹਾਂ ਤਾਂ ਉਦੋਂ ਵੀ ਆਪਾਂ ਸਮਾਸੀ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਇੱਕ ਹੀ ਅਰਥਾਂ ਵਾਲੇ ਸ਼ਬਦਾਂ ਦੇ ਨਾਲ ਨਾਲ ਆਉਣ ਤੇ, ਇੱਥੇ ਵੀ ਵਰਤੀ ਹੈ ਵੇਖੋ ਆਪਾਂ ਜੋੜਨੀ, ਨਾਲ ਨਾਲ ਆਉਣ ਤੇ ਉਹਨਾਂ ਵਿਚਕਾਰ ਜੋੜਨੀ ਪਾਈ ਜਾਂਦੀ ਹੈ, ਜਿਵੇਂ ਕਾਰ ਵਿਹਾਰ, ਨਾਲ ਨਾਲ, ਪਾਣੀ ਪਾਣੀ, ਅੰਗ ਸੰਗ, ਨੇੜੇ ਨੇੜੇ ਤੇੜੇ, ਬੋਲ ਚਾਲ। ਤਾਂ ਇੱਥੇ ਵੀ ਆਪਾਂ ਕੀ ਪਾਵਾਂਗੇ? ਜੋੜਨੀ ਪਾਉਣੇ ਆ। ਅੱਗੇ ਸਾਡੀ ਆ ਗਈ ਬਰੈਕਟ। ਵਾਕ ਵਿੱਚ ਕਿਸੇ ਸ਼ਬਦਾਂ ਦੇ ਭਾਵ ਸਪਸ਼ਟ ਰੂਪ ਵਿੱਚ ਪੇਸ਼ ਕਰਨ ਲਈ ਵਰਤੀ ਜਾਂਦੀ ਹੈ। ਨਾਟਕਾਂ ਵਿੱਚ ਕਿਸੇ ਪਾਤਰ ਦਾ ਹੁਲੀਆ ਜਾਂ ਉਸ ਦੇ ਭਾਵ ਸਮਝਾਉਣ ਲਈ, ਜਦੋਂ ਆਪਾਂ ਨਾਟਕ ਕੋਈ ਵੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਦੱਸਿਆ ਜਾਂਦਾ ਨਾ, ਨਾਟਕ ਦਾ ਕੀ ਹੁੰਦਾ, ਆਪਣੇ ਅੱਖਾਂ ਦੇ ਸਾਹਮਣੇ ਉਹੀ ਚੀਜ਼ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਨਾਟਕਕਾਰ, ਠੀਕ ਆ। ਜਿਵੇਂ ਸ਼ਰਮਾ ਜੀ, ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਨਾਟਕ ਦੇ ਵਿੱਚ ਕੌਣ ਬੋਲੂ, ਸ਼ਰਮਾ ਜੀ ਬੋਲਣਗੇ, ਇੱਥੋਂ ਆਪਾਂ ਪਤਾ ਲੱਗ ਗਿਆ, ਚਿੰਨ੍ਹ ਆ ਗਿਆ। ਤਾਂ ਉਹ ਮਤਲਬ ਬੋਲਦੇ ਕਿੱਦਾਂ, ਹੱਥ ਜੋੜ ਕੇ ਬੋਲਦੇ ਨੇ, ਹੇ ਭਗਵਾਨ ਆ ਗਿਆ, ਜਿਹੜੇ ਮੂੰਹ ਚੋਂ ਨਿਕਲਦੇ ਨੇ ਵਿਸਮਿਕ ਚਿੰਨ੍ਹ, ਮੈਨੂੰ ਮਾਫ ਕਰ ਦਿਓ, ਵਾਕ ਕੰਪਲੀਟ ਹੋ ਗਿਆ ਤੇ ਇਹ ਆ ਗਈ ਸਾਡੀ ਡੰਡੀ, ਠੀਕ ਆ। ਤਾਂ ਕੌਣ ਬੋਲਿਆ? ਸ਼ਰਮਾ ਜੀ ਬੋਲੇ। ਕਿੱਦਾਂ ਬੋਲੇ? ਜੋ ਬੋਲੇ ਦਾ ਹੈ ਬਟ ਹੱਥ ਜੋੜ ਕੇ ਬੋਲੇ, ਤਾਂ ਇਹਨੂੰ ਆਪਾਂ ਬਰੈਕਟ 'ਚ ਪਾਵਾਂਗੇ, ਠੀਕ ਹੈ। ਸ਼ਬਦਾਂ ਦੇ ਅਰਥ ਸਪਸ਼ਟ ਕਰਨ ਲਈ ਮੇਰੀ ਅਰਜ਼, ਹੁਣ ਜਿਵੇਂ ਅਰਜ਼ ਆ ਕਿਸੇ ਨੂੰ ਨਹੀਂ ਸਮਝ ਆਈ ਤਾਂ ਉਹਦੀ ਜਗ੍ਹਾ ਤੇ ਉਹ ਬਰੈਕਟ 'ਚ ਪਾ ਦੇਣਗੇ ਕਿ ਮੈਂ ਇੱਥੇ ਲਿਖਿਆ ਮੇਰੀ ਬੇਨਤੀ ਲਿਖੋ, ਤਾਂ ਉਹਦੇ ਅੱਗੇ ਅਰਥ ਦੱਸਣ ਲਈ ਸਾਨੂੰ ਨਾਲ ਬੇਨਤੀ ਲਿਖਤੀ। ਛੁੱਟ ਮਰੋੜੀ ਇਹ ਇਸ ਤਰੀਕੇ ਨਾਲ ਹੁੰਦੀ ਆ, ਆਪਾਂ ਆਮ ਹੀ ਇਹਨੂੰ ਲਿਖਦੇ ਆ। ਜਦੋਂ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਨੂੰ ਪ੍ਰਗਟ ਕਰਨਾ ਹੋਵੇ ਤਾਂ ਛੁੱਟ ਮਰੋੜੀ ਵਰਤੀ ਜਾਂਦੀ ਹੈ। ਜਿਵੇਂ ਵਿੱਚ, ਆਪਾਂ ਕਈ ਵਾਰੀ ਵਿੱਚ ਨਹੀਂ ਲਿਖਦੇ, ਆਪਾਂ ਇਕੱਲਾ ਇਹ, ਤਾਂ ਇੱਥੇ ਪਤਾ ਲੱਗ ਗਿਆ ਕਿ ਇਹਨੂੰ ਆਪਾਂ ਛੱਡਤਾ। ਉੱਤੇ ਤਾਂ ਆਪਾਂ ਇਹ ਫਰੰਟ ਵਾਲੇ ਨੂੰ ਛੱਡ ਕੇ ਸਿੱਧਾ ਇਦਾਂ ਲਿਖ ਦਿੰਨੇ ਆ। ਇਹਨਾਂ ਦੇ ਵਿੱਚ ਆਪਾਂ ਇਹਦੀ ਵਰਤੋਂ ਕਰਦੇ ਹਾਂ। ਤਾਂ ਵਿਸ਼ਰਾਮ ਚਿੰਨ੍ਹ ਛੁੱਟ ਮਰੋੜੀ ਦੀ ਵਰਤੋਂ ਕਿਸ ਨਿਯਮ ਅਨੁਸਾਰ ਹੁੰਦੀ ਹੈ? ਵਾਕ ਵਿੱਚ ਵਿਸ਼ੇਸ਼ ਕਥਨ ਲਈ, ਅੱਧ ਅੱਧ ਅੱਖਰ ਦਰਸਾਉਣ ਲਈ, ਕਿਸੇ ਵਿਸ਼ੇਸ਼ ਨਾਮ ਲਿਖਣ ਲਈ, ਅੱਖਰ ਦੇ ਅਲੋਪ ਹੋਣ ਲਈ, ਕਿ ਅੱਖਰ ਉੱਥੇ ਆਪਾਂ ਨੂੰ ਸ਼ੋ ਹੀ ਨਹੀਂ ਹੋ ਰਿਹਾ, ਅਲੋਪ ਦਾ ਸੂਚਕ ਚਿੰਨ੍ਹ ਇਹ ਕਿ ਅੱਖਰ ਜੋ ਵੀ ਸੀਗਾ ਸਾਡਾ ਉਹ ਅਲੋਪ ਹੋ ਗਿਆ, ਇਹਦਾ ਚਿੰਨ੍ਹ ਹੈ। ਤੇ ਇਹਦਾ ਆਨਸਰ ਆਉਣਾ ਸੀ ਸੱਸਾ। ਅੱਗੇ ਹੈ ਸਾਡੀ ਬਿੰਦੀ। ਇਹ ਵੀ ਆਪਣੇ ਆਪ ਦੇ ਵਿੱਚ ਕੀ ਹੈ? ਸਾਡਾ ਇੱਕ ਚਿੰਨ੍ਹ ਆ। ਜਦੋਂ ਇਮਤਿਹਾਨਾਂ ਦੀਆਂ ਡਿਗਰੀਆਂ ਕਿਸੇ ਦੇ ਅਹੁਦੇ ਲਈ ਤਾਂ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਆ। ਜਦੋਂ ਆਪਾਂ ਕਿਸੇ ਦਾ ਅਹੁਦਾ ਲਿਖਣਾ, ਆਪਾਂ ਉਹਨੂੰ ਕੰਪਲੀਟ ਨਹੀਂ ਲਿਖਦੇ, ਠੀਕ ਆ, ਜਾਂ ਕੋਈ ਆਪਾਂ ਡਿਗਰੀ ਕਰੀ ਹੁੰਦੀ ਆ, ਉਹਦਾ ਆਪਾਂ ਪੂਰਾ ਕੰਪਲੀਟ ਨਾਮ ਨਹੀਂ ਲਿਖਦੇ, ਤਾਂ ਉੱਥੇ ਆਪਾਂ ਕੀ ਲਾਉਣੇ ਆ? ਬਿੰਦੀ ਲਾਉਣੇ ਆ। ਜਿਵੇਂ B A, M A, master of arts, ਇਹ ਫੁੱਲ ਫਾਰਮ ਹੁੰਦੀ ਆ, ਬਟ ਉਹਨੂੰ ਆਪਾਂ ਡਿਗਰੀਆਂ ਦੇ ਨਾਮ ਵਗੈਰਾ M B B S, S P ਆਪਾਂ ਕਹਿ ਦਿੰਦੇ ਆ, ਤਾਂ ਉੱਥੇ ਆਪਾਂ ਕਿਹਦੀ ਵਰਤੋਂ ਕਰਦੇ ਆ? ਬਿੰਦੀ ਦੀ ਵਰਤੋਂ ਕਰਦੇ ਆ। ਇੱਥੋਂ ਤੱਕ ਸੀਗਾ ਤੁਹਾਡਾ ਅੱਜ ਦਾ ਟੌਪਿਕ ਵਿਸ਼ਰਾਮ ਚਿੰਨ੍ਹ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਲਾਈਕ ਕਰਿਓ ਤੇ ਸ਼ੇਅਰ ਕਰ ਦਿਓ। ਅਗਲੀ ਕਲਾਸ 'ਚ ਆਪਾਂ ਮਿਲਦੇ ਹਾਂ। ਅਗਲਾ ਸਾਡਾ ਟੌਪਿਕ ਹੈਗਾ ਇਹ ਤੋਂ ਬਾਅਦ ਵਾਕ। ਬਾਕੀ ਕਮੈਂਟਾਂ 'ਚ ਦੱਸ ਦਿਓ ਜਿਹੜੀ ਵੀ ਤੁਹਾਨੂੰ ਅਗਲੇ ਕਿਸੇ ਟੌਪਿਕ ਦੀ ਕਲਾਸ ਚਾਹੀਦੀ ਹੋਈ।